ਤੇ ਅੱਜ ਆਪਾਂ ਲੈ ਕੇ ਆਏ ਜੀ ਰਾਈਡਿੰਗ ਪੈਂਟ, ਕਿਉਂਕਿ ਲਗਭਗ ਆਲਮੋਸਟ ਆਪਣੇ ਕੋਲ ਸਾਰੇ ਗੇਅਰ ਹੈਗੇ ਨੇ, ਹੈਲਮਟ ਵੀ ਹੋ ਗਿਆ, ਰਾਈਡਿੰਗ ਜੈਕਟ ਵੀ ਹੋ ਗਈ। ਤੇ ਤੂੰ ਐਂ ਜੇ ਕਹਿ ਕੇ ਦੇਖੋ ਵੀਰ ਜੀ ਕਿੰਨਾ ਸੋਹਣਾ ਕੱਪੜਾ, ਹੱਥ ਲਾ ਕੇ ਚੈੱਕ ਕਰੋ। ਐਂ ਜੇ ਰੰਗ ਨਿਕਲ ਗਿਆ ਸਾਡੇ ਕੋਲ ਦੁਬਾਰੇ ਮੋੜ ਦੋ।
ਬਹੁਤ ਸੋਹਣਾ ਹੀ, ਚੈੱਕ ਕਰੀਏ। ਨਹੀਂ ਭਾਜੀ।
ਪਿੰਕ ਕਲਰ 'ਚ ਨਹੀਂ ਹੈ ਭਾਜੀ, ਵੀਰ ਜੀ, ਪਿੰਕ ਕਲਰ 'ਚ?
ਨਹੀਂ ਭਾਜੀ, ਆ
12 ਵਜੇ ਦਾ ਟਾਈਮ ਹੋ ਗਿਆ, ਗੁਰਦੁਆਰਾ ਸ਼ੀਸ਼ਗੰਜ ਸਾਹਿਬ ਦੇ ਸਾਹਮਣੇ ਖੜੇ ਆ ਤੇ ਚਾਹਾਂ ਚੂਹਾਂ ਪੀਣ ਆਇਆ ਆ। ਬਾਈ ਹੋਰਾਂ ਨਾਲ ਤੁਹਾਨੂੰ ਪਹਿਲਾਂ ਆਪਾਂ ਮਿਲਾਇਆ ਨਹੀਂ। ਜਿਹੜੀ ਮੈਂ ਗੱਲ ਕਰਦਾ ਸੀ, ਮੈਂ ਕਿਹਾ ਨਸ਼ੇੜੀ ਨਸ਼ੂੜੀ ਨਾ ਮਿਲ ਜਾਣ ਕਿਤੇ, ਇੱਧਰ ਨਾ ਮਿਲ ਜੇ ਕੋਈ, ਇੱਥੇ ਬੈਠਾ ਹੋਵੇ ਕਿਤੇ ਖੱਬਲਾਂ 'ਚ। ਮੈਂ ਵੀ ਯਾਰ ਰੱਖਿਆ ਕਰਾਂ ਹਨਾ। ਤੇ ਖਰਚੇ ਦੀ ਗੱਲ ਕਰੀਏ ਤਾਂ 40,000 ਰੁਪਈਆ ਆਪਣਾ ਪੈਟਰੋਲ ਦਾ ਲੱਗ ਗਿਆ ਜੀ, ਕਿਉਂਕਿ ਪਹਾੜਾਂ ਦੇ ਉੱਤੇ ਮੋਟਰਸਾਈਕਲ ਦੀ ਐਵਰੇਜ ਘੱਟ ਹੁੰਦੀ ਆ। ਤੇ ਬਾਕੀ ਰਹਿਣ ਸਹਿਣ ਖਾਣ ਪੀਣ ਦਾ ਲਾ ਕੇ ਤਾਂ ਤੁਸੀਂ ਕਹਿ ਸਕਦੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵੀਡੀਓ ਦੇਖ ਰਹੇ ਸਾਰੇ ਸੱਜਣਾ ਮਿੱਤਰਾਂ ਨੂੰ ਸਤਿ ਸ਼੍ਰੀ ਅਕਾਲ ਜੀ। ਆਪਣਾ ਸਫ਼ਰ ਲਗਭਗ ਹੁਣ ਸਮਾਪਤ ਹੋ ਚੁੱਕਿਆ ਤੇ ਆਪਣੇ ਸਫ਼ਰ ਦੀ ਇਹ ਆਖਰੀ ਵੀਡੀਓ ਆ। ਕਾਨਪੁਰ ਤੋਂ ਲੈ ਕੇ ਦਿੱਲੀ ਤੇ ਦਿੱਲੀ ਤੋਂ ਲੈ ਕੇ ਪੰਜਾਬ ਤੱਕ ਦਾ ਸਫ਼ਰ ਆਪਾਂ ਇਸ ਵੀਡੀਓ ਦੇ ਵਿੱਚ ਸ਼ੇਅਰ ਕਰਾਂਗੇ। ਇਸ ਸਫ਼ਰ ਦੇ ਵਿੱਚ ਆਪਣਾ ਕਿੰਨਾ ਖਰਚਾ ਹੋ ਗਿਆ ਤੇ ਕੀ ਆਪਣਾ ਐਕਸਪੀਰੀਅੰਸ ਰਿਹਾ ਤੇ ਕੀ ਚੰਗੀਆਂ ਮਾੜੀਆਂ ਗੱਲਾਂ ਜਿਹੜੀਆਂ ਵੀ ਹੋਈਆਂ ਨੇ, ਸਾਰਾ ਕੁਝ ਇਸ ਵੀਡੀਓ ਦੇ ਵਿੱਚ ਆਪਾਂ ਤੁਹਾਡੇ ਨਾਲ ਸਾਂਝਾ ਕਰਾਂਗੇ। ਫਿਲਹਾਲ ਜਿਹੜੇ ਐਕਸਪ੍ਰੈਸ ਵੇ ਦੇ ਉੱਤੇ ਆਪਾਂ ਖੜੇ ਆ, ਇਹ ਹੈਗਾ ਜੀ ਲਖਨਊ ਆਗਰਾ ਐਕਸਪ੍ਰੈਸ ਵੇ। ਸਵੇਰੇ ਮੈਂ 11 ਕੁ ਵਜੇ ਕਾਨਪੁਰ ਤੋਂ ਚੱਲਿਆ ਸੀ, ਜਿਹੜੀ ਫੈਮਿਲੀ ਕੋਲ ਮੈਂ ਰੁਕਿਆ ਹੋਇਆ ਸੀ, ਤੇ ਉਹਨਾਂ ਕੋਲ 2 ਦਿਨ ਲਾਉਣ ਤੋਂ ਬਾਅਦ ਤੀਜੇ ਦਿਨ ਸਵੇਰੇ 11 ਕੁ ਵਜੇ ਪ੍ਰਸ਼ਾਦਾ ਪਾਣੀ ਛਕ ਕੇ ਚੱਲੇ ਆ। ਕਾਨਪੁਰ ਤੋਂ 50 ਕਿਲੋਮੀਟਰ ਬਾਹਰ ਆ ਕੇ ਇਸ ਐਕਸਪ੍ਰੈਸ ਵੇ ਤੇ ਚੜ੍ਹ ਗਏ ਸੀ। ਇਹਦੇ ਉੱਤੇ ਬਾਈਕ ਦਾ ਟੋਲ ਲੱਗਦਾ, ਪਰ ਟਾਈਮ ਦੀ ਬਹੁਤ ਸੇਵਿੰਗ ਹੋ ਜਾਂਦੀ ਆ। ਬਾਈਕ ਦਾ ਟੋਲ ਇਹਦੇ ਉੱਤੇ 230 ਰੁਪਏ ਮੇਰਾ ਲੱਗਿਆ। ਅੱਗੇ ਜਾ ਕੇ ਮੈਨੂੰ ਜੇ ਕੋਈ ਹੋਰ ਐਕਸਪ੍ਰੈਸ ਵੇ ਤੇ ਚੜ੍ਹਨਾ ਪਿਆ, ਜਿਹੜਾ ਜਮੁਨਾ ਐਕਸਪ੍ਰੈਸ ਵੇ ਆ, ਤਾਂ ਉੱਥੇ ਸ਼ਾਇਦ ਆਪਾਂ ਨੂੰ ਅਲੱਗ ਤੋਂ ਟੋਲ ਕਟਵਾਉਣਾ ਪਊਗਾ। ਫਿਲਹਾਲ ਹੁਣ ਟਾਈਮ ਹੋ ਗਿਆ ਜੀ 3 ਕੁ ਵਜੇ ਦਾ। ਆਗਰੇ ਤੋਂ ਆਪਾਂ 35 ਕਿਲੋਮੀਟਰ ਪਹਿਲਾਂ ਖੜੇ ਆ ਤੇ ਦਿੱਲੀ ਲਗਭਗ 275 ਕਿਲੋਮੀਟਰ ਦੇ ਨੇੜੇ ਤੇੜੇ ਰਹਿ ਗਿਆ। ਸ਼ਾਇਦ ਸ਼ਾਮ ਦੇ 7 ਵਜੇ ਤੱਕ ਆਪਾਂ ਦਿੱਲੀ ਪਹੁੰਚ ਜਾਂਗੇ। ਆਪਣਾ ਸਟੇ ਅੱਜ ਦਿੱਲੀ ਹੋਊਗਾ, ਕੱਲ੍ਹ ਨੂੰ ਦਿੱਲੀ ਤੋਂ ਪੰਜਾਬ, ਪਰ ਆਪਾਂ 2 ਦਿਨਾਂ ਦੀ ਇੱਕੋ ਹੀ ਵੀਡੀਓ ਬਣਾਵਾਂਗੇ। ਆਪਾਂ ਐਕਸਪ੍ਰੈਸ ਵੇ ਤੇ ਆ ਰਹੇ ਸੀ ਤੜਕੇ, ਉਹਦਾ ਨਾਮ ਹੈਗਾ ਸੀ ਲਖਨਊ ਆਗਰਾ ਐਕਸਪ੍ਰੈਸ ਵੇ, ਤੇ ਜਿਹੜੇ ਦੇ ਉੱਤੇ ਆਪਾਂ ਹੁਣ ਖੜੇ ਆ ਇਹ ਹੈਗਾ ਜੀ ਜਮੁਨਾ ਐਕਸਪ੍ਰੈਸ ਵੇ, ਤੇ ਇਹਦਾ ਟੋਲ ਅਲੱਗ ਤੋਂ ਲੱਗਦਾ। ਇੱਥੇ ਆਪਾਂ ਟੋਲ ਕਟਵਾਇਆ ਤੜਕੇ 230 ਰੁਪਏ ਦਾ, ਤੇ ਹੁਣ ਆਪਾਂ ਟੋਲ ਕਟਵਾਇਆ ਇੱਥੇ 205 ਰੁਪਏ ਦਾ। ਮਤਲਬ ਟੋਟਲ ਆਪਣਾ 435 ਰੁਪਏ ਦਾ ਟੋਲ ਲੱਗ ਚੁੱਕਿਆ ਹੁਣ ਤੱਕ ਬਾਈਕ ਦਾ, ਤੇ 1.5 ਘੰਟੇ ਦੇ ਨੇੜੇ ਤੇੜੇ ਵੈਸੇ ਆਪਾਂ ਟਾਈਮ ਬਚਾ ਲਿਆ। ਟੈਂਪਰੇਚਰ ਦੀ ਗੱਲ ਕਰੀਏ, ਘੱਟੋ ਘੱਟ 40-42 ਡਿਗਰੀ ਦੇ ਨੇੜੇ ਤੇੜੇ ਟੈਂਪਰੇਚਰ ਆ। ਸਵੇਰ ਦਾ ਜਦੋਂ ਮੈਂ ਚੱਲਿਆ ਹੋਇਆ ਬਹੁਤ ਜ਼ਿਆਦਾ ਗਰਮੀ ਸੀ, ਬਹੁਤ ਜ਼ਿਆਦਾ ਧੁੱਪ ਸੀ, ਪਰ ਫਿਲਹਾਲ ਜਿਵੇਂ ਜਿਵੇਂ ਮੈਂ ਇੱਧਰ ਨੂੰ ਪੰਜਾਬ ਵਾਲੇ ਪਾਸੇ ਨੂੰ ਵੱਧ ਰਿਹਾ ਨਾ, ਰਾਹ 'ਚ ਬੱਦਲਵਾਈ ਜੀ ਹੋ ਗਈ, ਸੂਰਜ ਵੀ ਬੱਦਲਾਂ ਦੇ ਵਿੱਚ ਲੁੱਕ ਗਿਆ। ਐਂ ਲੱਗਦਾ ਵੀ ਮੀਂਹ ਪੈਣ ਦੇ ਆਸਾਰ ਨੇ, ਜੇ ਮੀਂਹ ਪੈ ਜੇ ਤਾਂ ਚੰਗੀ ਗੱਲ ਆ, ਆਪਣਾ ਸਫ਼ਰ ਸੌਖਾ ਲੰਘ ਜੂਗਾ। ਨਹੀਂ ਦੁਪਹਿਰਾ ਦੁਪਹਿਰਾ ਤਾਂ ਆਪਾਂ ਵੈਸੇ ਵੀ ਆਪਦੇ ਸਿਰ ਤੇ ਲੰਘਾ ਲਿਆ ਸਾਰਾ, ਹੁਣ ਇਦੂੰ ਬਾਅਦ ਸੂਰਜ ਜਾਂ ਗਰਮੀ ਢਲਣ ਤੇ ਹੀ ਆ।
ਦਿੱਲੀ ਤੋਂ ਲਗਭਗ 70 ਕਿਲੋਮੀਟਰ ਪਹਿਲਾਂ ਖੜ੍ਹੇ ਆ ਜੀ ਆਪਾਂ। ਸ਼ਾਮ ਦਾ 5:30 ਵਜੇ ਦਾ ਟਾਈਮ ਹੋ ਗਿਆ ਤੇ ਇੱਥੇ ਹੁਣ ਪਾਣੀ ਪੂਣੀ ਪੀਤਾ ਤੇ ਥੋੜ੍ਹਾ ਬਹੁਤ ਕੁਝ ਖਾ ਕੇ ਹੁਣ ਆਪਾਂ ਲੋਕੇਸ਼ਨ ਮੰਗਾ ਲਈ ਉਸ ਬਾਈ ਦੀ ਜਿਹਦੇ ਕੋਲ ਆਪਾਂ ਜਾਣਾ। ਮੌਸਮ ਠੰਡਾ ਹੋਇਆ ਪਿਆ, ਮੀਂਹ ਰਾਹ 'ਚ ਪੈਣ ਲੱਗ ਗਿਆ ਸੀ ਪਰ ਬਹੁਤ ਥੋੜ੍ਹਾ ਮੀਂਹ ਪਿਆ। ਤੇ ਕੱਲ੍ਹ ਆਪਾਂ ਰਾਤ ਪਹੁੰਚ ਗਏ ਸੀ ਦਿੱਲੀ। ਇਸ ਟਾਈਮ ਆਪਾਂ ਬਾਈ ਗੁਰਪ੍ਰੀਤ ਹੋਰਾਂ ਦੇ ਘਰੇ ਰੁਕੇ ਹੋਏ ਆ ਤੇ ਇਹ ਮੁੰਡੇ ਵੀ ਆਪਣੇ ਪੁਰਾਣੇ ਆੜੀ ਨੇ ਭਾਈ, ਇਹਨਾਂ ਨੂੰ ਆਪਾਂ ਮਿਲੇ ਆ ਪਿਛਲੇ 5-4 ਮਹੀਨਿਆਂ ਤੋਂ ਜਾਣਦੇ ਆ। ਤੇ ਬਾਈ ਜੀ ਤੁਹਾਡਾ ਨਾਮ ਕੀ ਆ? ਗਗਨਦੀਪ ਸਿੰਘ। ਗਗਨਦੀਪ ਸਿੰਘ। ਇਹਨਾਂ ਬਾਈ ਹੋਰਾਂ ਨੂੰ ਮੈਂ ਪਹਿਲੀ ਵਾਰੀ ਮਿਲਿਆ ਤੇ ਇਹ ਬਾਈ ਦਾ ਨਾਮ ਹੈਗਾ ਜੀ ਹਰਮੀਤ।
ਇਹ ਮੇਰਾ
ਇਹਨਾਂ ਦਾ YouTube ਦੇ ਉੱਤੇ ਚੈਨਲ ਵੀ ਹੈਗਾ, ਸਾਡੀ ਆਪਸ 'ਚ ਗੱਲਬਾਤ ਵੀ ਹੁੰਦੀ ਰਹਿੰਦੀ ਆ। ਅੱਜ ਮਾੜਾ ਹੈ ਆਫ ਕੈਮਰਾ ਗੱਲਬਾਤ ਹੁੰਦੀ ਰਹਿੰਦੀ ਆ।
ਆਫ ਕੈਮਰਾ
ਤੇ ਇਹ ਇੱਥੋਂ ਦੇ ਲੋਕਲ ਨੇ, ਇਹਨਾਂ ਨੂੰ ਸਾਰਾ ਪਤਾ ਵੀ ਸਮਾਨ ਸਮੂਨ ਕਿੱਥੋਂ ਮਿਲਦਾ ਹਨਾ ਕੈਮਰਿਆਂ ਦਾ, ਤੇ ਚਾਹੇ ਆਪਣੇ GoPro ਦੇ ਗਾਰਡ ਹੋ ਗਏ, ਹੈਲਮਟ ਦੇ ਮਾਊਂਟ ਹੋ ਗਏ ਜਾਂ GoPro ਦੀ ਜਿੰਨੀ ਵੀ setting ਸੂਟਿੰਗ, ਹਾਂ ਉਹ ਬਾਈ ਹੋਰਾਂ ਨੂੰ ਪਤਾ।
A to Z sorry riding ਐਸੈਸਰੀ।
ਤੇ ਇਹਨਾਂ ਦਾ ਆਪਦਾ ਹੀ ਮਕੈਨਿਕ ਦਾ ਕੰਮ ਹੈਗਾ ਹਨਾ, ਬਾਈਕਾਂ ਬੂਈਕਾਂ ਠੀਕ ਕਰਨ ਦਾ ਸਾਰਾ ਕੁਝ ਬਾਈ ਹੋਰੇ ਕਰ ਲੈਂਦੇ ਨੇ। ਮਲਟੀ ਟੈਲੈਂਟਡ ਬੰਦੇ ਨੇ ਇਹ, ਠੀਕ ਹੈ। ਹੋਰ ਤੁਹਾਡੇ ਬਾਰੇ ਕੋਈ ਸਿਫਤ ਕਰਨੀ ਹੋਵੇ?
ਬਸ ਜੀ ਬਸ ਬਸ, ਬਹੁਤ ਹੈ ਭਰਾ ਨੇ ਨਹੀਂ ਕਰਤੀ ਬਥੇਰੀ ਹੈ।
ਬਹੁਤ ਆ। ਤੇ ਆਹ ਕਿਹੜੀ ਮਾਰਕੀਟ 'ਚ ਆਪਾਂ ਫਿਰਦੇ ਆ?
ਇਹ ਚਾਂਦਨੀ ਚੌਕ ਹੈਗੀ, ਕੂਚਾ ਚੌਧਰੀ ਕਹਿੰਦੇ ਇਹਨੂੰ।
ਅੱਛਾ ਠੀਕ ਹੈ, ਕੂਚਾ ਚੌਧਰੀ, ਕੂਚਾ ਚੌਧਰੀ Camera market 'ਚ ਫਿਰਦੇ ਆ।
ਕੈਮਰਾ ਮਾਰਕੀਟ, ਹਾਂ, ਕੂਚਾ ਚੌਧਰੀ camera market.
ਤੇ ਮਾੜਾ ਮੋਟਾ ਸਮਾਨ ਆਪਾਂ ਲੈ ਲਿਆ, ਥੋੜ੍ਹਾ ਬਹੁਤ ਹੋਰ ਲੈਣਾ। ਅੱਜ ਵੈਸੇ ਮੈਂ ਘਰੇ ਜਾਣਾ ਸੀ ਪਰ ਹੁਣ ਟਾਈਮ ਕਾਫੀ ਹੋ ਗਿਆ, 4 ਵੱਜ ਗਏ ਤੇ ਘਰੇ ਜਾਂਦੇ ਜਾਂਦੇ 5 ਘੰਟੇ ਹੋਰ ਲੱਗ ਜਾਣਗੇ।
4 ਵੱਜ ਗਿਆ।
ਮਾੜਾ ਮੋਟਾ ਸਮਾਨ ਹਜੇ ਕਰੋਲ ਬਾਗ 'ਚੋਂ ਵੀ ਲੈਣਾ ਤੇ ਫਿਰ ਮੇਰੀ ਸਲਾਹ ਵੀ ਹੁਣ ਅੱਜ ਪ੍ਰੋਗਰਾਮ ਕੈਂਸਲ ਕਰਕੇ ਕੱਲ੍ਹ ਨੂੰ ਘਰੇ ਜਾਈਏ।
ਹਾਂ,
ਇਸ ਟਾਈਮ ਆਪਾਂ ਬੈਠੇ ਹਾਂ ਜੀ ਹਲਦੀਰਾਮ ਦੇ। ਇਹ ਹੈਗੇ ਨੇ ਰਾਜਮਾ, ਚਿੱਟੇ ਛੋਲੇ ਨੇ ਕਿ ਰਾਜਮਾ ਚੌਲ ਹੀ ਨੇ ਭਾਈ, ਇਹਨਾਂ ਸਾਰਾ ਬਾਈਆਂ ਦੇ ਨਾਲ। ਈਦ ਮੁਬਾਰਕ ਸਰ।
ਆਪਕੋ ਵੀ ਈਦ ਮੁਬਾਰਕ, ਆਪਕੋ ਵੀ ਈਦ ਮੁਬਾਰਕ।
ਤੇ ਅੱਜ ਆਪਾਂ ਲੈ ਕੇ ਆਏ ਜੀ ਰਾਈਡਿੰਗ ਪੈਂਟ, ਕਿਉਂਕਿ ਲਗਭਗ ਆਲਮੋਸਟ ਆਪਣੇ ਕੋਲ ਸਾਰੇ ਗੇਅਰ ਹੈਗੇ ਨੇ, ਹੈਲਮਟ ਵੀ ਹੋ ਗਿਆ, ਰਾਈਡਿੰਗ ਜੈਕਟ ਵੀ ਹੋ ਗਈ। ਤੇ ਤੂੰ ਐਂ ਜੇ ਕਹਿ ਕੇ ਦੇਖੋ ਵੀਰ ਜੀ ਕਿੰਨਾ ਸੋਹਣਾ ਕੱਪੜਾ, ਹੱਥ ਲਾ ਕੇ ਚੈੱਕ ਕਰੋ, ਐਂ ਜੇ ਰੰਗ ਨਿਕਲ ਗਿਆ ਸਾਡੇ ਕੋਲ ਦੁਬਾਰੇ ਮੋੜ ਦੋ।
ਕੱਪੜਾ ਬਹੁਤ ਸੋਹਣਾ ਹੀ, ਚੈੱਕ ਕਰੀਏ।
ਬਹੁਤ ਸੋਹਣਾ ਹੈ।
ਨਹੀਂ ਭਾਜੀ,
ਪਿੰਕ ਕਲਰ 'ਚ ਨਹੀਂ ਹੈ ਭਾਜੀ, ਵੀਰ ਜੀ ਪਿੰਕ ਕਲਰ 'ਚ?
ਨਹੀਂ ਭਾਜੀ, ਆ ਬੰਦਾ ਹੋਣਾ।
ਉਹ ਬਾਈ ਵਾਲਾ ਡਾਇਲੋਗ ਚੱਲਿਆ ਨਾ, 160 160 ਹੈਨਾ।
ਹਾਂ। ਤੇ ਆਹ ਰਾਈਡਿੰਗ ਪੈਂਟ ਆ, ਇਹਦੇ ਵਿੱਚ ਇੱਥੇ ਸੇਫਟੀ ਹੁੰਦੀ ਹੈ, ਇੱਥੇ ਵੀ ਲੱਗਿਆ ਹੋਇਆ, ਇੱਥੇ ਵੀ ਲੱਗਿਆ ਹੋਇਆ, ਬਾਕੀ ਵਾਟਰਪਰੂਫ ਵੀ ਹੋ ਜਾਂਦੀ ਹੈ, ਇਹਦੇ ਅੰਦਰ ਕੱਪੜਾ ਜਿਹਾ ਹੈਗਾ ਲੱਗਣ ਵਾਲਾ। ਤੇ ਇਹ ਆਪਾਂ ਕਿੰਨੇ ਦੀ ਲਈ ਆ ਬਾਈ? ਇਹ 4500 ਦੀ?
ਹਾਂ, ਇਹ ਨਹੀਂ,
ਹਾਂ, ਉਹ 6500 ਦੀ ਕਹਿੰਦਾ ਸੀ ਬਾਈ, ਕਹਿੰਦਾ ਆਫਰ 'ਚ ਚੱਲ ਰਹੀ ਆ ਤੇ 4500 ਦੀ ਆ।
ਹਾਂ,
ਤੇ ਇਹਦੇ ਉੱਤੇ ਲਿਖਿਆ ਹੋਇਆ ਜੀ ਵਾਟਰਪਰੂਫ ਆ, ਕਹਿੰਦੇ 100%। ਠੀਕ ਆ। ਕੀ ਹੁਣ ਖਾਣ ਪੀਣ ਦਾ ਰੋਟੀ ਵਾਲੀ ਆ ਰਹੀ ਹੈ ਬੀਬੀ?
ਰੋਟੀ ਬਸ ਬਸ ਆ ਰਹੀ ਹੋਣੀ।
ਬਸ ਠੀਕ ਆ। ਇਹ ਬਾਈ ਕਿਹੜੀ ਜਗ੍ਹਾ 'ਚ ਬੈਠੇ ਆ ਆਪਾਂ ਦਿੱਲੀ?
ਆਪਾਂ ਬੈਠੇ ਆ ਕ੍ਰਿਸ਼ਨਾ ਨਗਰ, ਜਮਨਾ ਪਾਰ ਕਹਿੰਦੇ ਵੈਸੇ, ਜਮਨਾ ਪਾਰ ਕ੍ਰਿਸ਼ਨਾ ਨਗਰ, ਈਸਟ ਦਿੱਲੀ ਬੈਠੇ ਆ ਮਤਲਬ।
ਅੱਛਾ ਠੀਕ ਆ, ਠੀਕ ਆ, ਈਸਟ ਦਿੱਲੀ ਦੇ ਵਿੱਚ।
ਤੇ ਯਾਰ ਆਹ ਚੀਜ਼ ਦਿਖਾਉਣੀ ਭੁੱਲ ਗਏ, ਕਿਹੜੀ ਕਿਹੜੀ ਚੀਜ਼ ਆਪਾਂ ਲਈ ਆ। ਇੱਕ ਲਿਆ ਆਪਾਂ ਮਾਈਕ ਜੀ ਸੋਨੀ ਦਾ। ਇਹਦੇ ਅੰਦਰ ਜਿਹੜੀ ਢੋਲਕੀ ਜੀ ਆ ਨਾ, ਇਹ ਛੋਟੀ ਆ ਤੇ ਇਹ ਢੋਲਕੀ ਇਹਦੇ ਅੰਦਰ ਹੈ ਹੀ ਨਹੀਂ, ਮਤਲਬ ਸੈੱਲ ਨਹੀਂ ਪੈਂਦੇ ਇਹਦੇ ਅੰਦਰ, ਸਿੱਧਾ ਇਹ ਤੁਹਾਡੇ ਕੈਮਰੇ ਤੋਂ ਪਾਵਰ ਲੈ ਕੇ ਇਹ ਚੱਲ ਪੈਂਦਾ।
ਚੱਲ ਮੈਂ ਬੋਲਦਾ ਸਾਡੀ ਨੂੰ ਬੋਲ।
ਇੱਕ ਆਹ ਮਾਈਕ ਲਿਆ, ਇਹ ਪਤਾ ਨਹੀਂ 1000 ਕੁ ਰੁਪਈਆਂ ਦਾ ਸੀ ਇਹ। ਤੇ ਇਹ ਆਪਣੇ ਕੈਮਰੇ ਤੇ ਲਾਉਣ ਵਾਲੇ ਉਹ ਨੇ ਸਕਰੀਨ ਗਾਰਡ, ਠੀਕ ਆ।
ਅੱਛਾ, ਪਹੁੰਚ ਗਿਆ। ਚੱਲ ਠੀਕ ਹੈ।
ਇੱਕ ਹੈਗਾ ਗੁਰਪ੍ਰੀਤ ਦਾ, ਇੱਕ ਹੈਗਾ ਮੇਰਾ, ਤੇ ਇੱਕ ਮਾਈਕ ਆਪਾਂ ਇਹ ਲੈ ਲਿਆ, ਐਕਸਟਰਾ ਰੱਖ ਲਈਦੇ ਨੇ। ਇੱਧਰਲੇ ਪਾਸੇ ਪਏ ਨੇ ਜੀ ਪ੍ਰੋਟੈਕਸ਼ਨ ਮੰਤਰਾ, ਗੱਡੀਆਂ ਤੇ ਲਾਉਣ ਵਾਲੇ, ਮੋਟਰਸਾਈਕਲਾਂ ਤੇ ਵੀ ਲਾਉਣ ਵਾਲੇ। ਮੈਂ ਕਾਨਪੁਰ 'ਚ ਗਿਆ ਸੀ ਨਾ ਜਦੋਂ, ਉਹ ਫੈਮਿਲੀ ਨੇ ਆਰਡਰ ਕੀਤੇ ਹੋਏ ਸੀ ਆਨਲਾਈਨ, ਜਿਹੜਾ ਮੇਰੇ ਕੋਲ ਐਕਸਟਰਾ ਹੈਗਾ ਸੀ ਮੈਂ ਉਹਨਾਂ ਨੂੰ ਦੇ ਆਇਆ। ਤੇ ਇੱਥੇ ਵਾਧੂ ਪਏ ਨੇ, ਇੱਥੇ ਜਿੰਨੇ ਮਰਜ਼ੀ ਚੱਕ ਲਓ। ਤੇ ਆਹ ਮੈਂ ਇੱਕ ਲੈ ਲਿਆ, ਬਾਕੀ ਸਾਰੇ ਬਾਈ ਦੇ ਨੇ। ਠੀਕ ਆ ਬਾਈ। 12 ਵਜੇ ਦਾ ਟਾਈਮ ਹੋ ਗਿਆ, ਗੁਰਦੁਆਰਾ ਸ਼ੀਸ਼ਗੰਜ ਸਾਹਿਬ ਦੇ ਸਾਹਮਣੇ ਖੜੇ ਆ ਤੇ ਚਾਹਾਂ ਚੂਹਾਂ ਪੀਣ ਆਇਆ ਆ। ਬਾਈ ਹੋਰਾਂ ਨਾਲ ਤੁਹਾਨੂੰ ਪਹਿਲਾਂ ਆਪਾਂ ਮਿਲਾਇਆ ਨਹੀਂ, ਬਾਈ ਸੰਨੀ ਤੇ ਬਾਈ ਤੁਹਾਡਾ ਨਾਮ ਭੁੱਲ ਗਿਆ ਮੈਂ।
ਹਾਂ, ਹੰਨੀ ਹੰਨੀ ਹੰਨੀ।
ਅੱਛਾ ਹਨੀ ਹੈ, ਅੱਛਾ ਇਹ ਬਾਈ ਦਾ ਨਾਮ ਹਣੀ ਆ, ਇਹ ਬਾਈ ਦਾ ਨਾਮ ਹੈਗਾ ਰਮਨ, ਤੇ ਇਹ ਬਾਈ ਦਾ ਨਾਮ ਹੈਗਾ ਗੁਰਪ੍ਰੀਤ।
ਇਹ ਰਮਨ। ਮੇਰੇ ਤਾਂ
ਇਹ ਬਾਈ ਦੀ ਤੜਕੇ ਛੁੱਟੀ ਆ ਆਫਿਸ ਤੋਂ, ਤੇ ਇਹ ਕੱਲ ਵੀ ਬਾਈ ਲੇਟ ਹੋ ਗਿਆ ਘੁੰਮਦਾ ਘੁੰਮਦਾ, ਕੱਲ ਵੀ ਨਹੀਂ ਆਫਿਸ ਗਿਆ, ਅੱਜ ਫੇਰ 12 ਵਜੇ ਕਹਿੰਦਾ ਮੈਂ ਕੱਲ ਦੀ ਵੀ ਤੁਹਾਡੇ ਕਰਕੇ ਛੁੱਟੀ ਲੈ ਲੂੰਗਾ। ਤੇ ਇਧਰਲੇ ਪਾਸੇ ਬਾਈ ਭਾਈ ਮੀਤ,
ਚਾਹ ਦੇ ਮਜ਼ੇ ਲੈ ਰਹੇ।
ਹਾਂ ਚਾਹ ਚੂ ਪੀਣ ਆਏ ਆ। ਇਹ ਦਿੱਲੀ ਸਾਰਾ ਜਾਗਦਾ ਹੀ ਰਹਿੰਦਾ, ਬਾਕੀ ਈਦ ਦਾ ਤਿਉਹਾਰ ਆ ਤੇ ਲੋਕ ਜ਼ਿਆਦੇ ਫਿਰਦੇ ਨੇ ਇੱਥੇ ਘੁੰਮਦੇ, ਤੁਸੀਂ ਕਹਿ ਨਹੀਂ ਸਕਦੇ ਵੀ 12 ਵਜੇ ਦਾ ਟਾਈਮ ਆ ਜੀ।
ਦੇਖ ਲਓ।
ਠੀਕ ਹੈ ਸਰ, ਕੱਲ ਦੀ ਛੁੱਟੀ ਆ ਬਸ।
ਭਾਜੀ ਕਹਿੰਦਾ ਘਰੇ ਜਾਣ ਤੋਂ ਮੈਂ ਦੱਸਾਂ।
ਤੇਰਾ ਸਮਾਨ ਮੇਰੇ ਲਈ ਵੀ ਪਿਆ। ਮੇਰੀ ਤਾਂ ਮੈਂ ਇੱਕ ਦਿਨ ਹੋਰ ਘਰੇ ਲੇਟ ਜਾ ਵੜੂੰਗਾ, ਕਿੱਡੀ ਗੱਲ ਆ ਕਿ ਨਹੀਂ? ਮੈਂ ਤਾਂ ਵਿਹਲਾ ਜਾਵਾਂ ਹੁਣ।
ਮੈਂ ਆਉਂਦਾ ਹੀ ਨਹੀਂ, ਮੈਂ ਦਫ਼ਤਰੋਂ ਹੀ ਨਹੀਂ ਆਉਂਦਾ।
ਮੈਂ ਟੂਰ ਕੱਢ ਕੇ, ਮੈਂ ਯਾਰ ਟੂਰ ਕੱਢ ਕੇ ਮੁੜਿਆ, ਮੈਨੂੰ ਹੁਣ ਕੋਈ ਟੈਨਸ਼ਨ ਨਹੀਂ, ਮੈਂ ਮਹੀਨਾ ਜਿੱਥੇ ਮਰਜ਼ੀ ਰੱਖ ਲਓ ਮੈਨੂੰ।
ਮੇਰੇ ਵੱਲ ਆ ਜਾਓ।
ਭਾਜੀ ਕਹਿ ਰਹੇ ਨੇ ਮੈਂ ਹੁਣ ਤੁਹਾਡੇ ਨਾਲ ਜਾਵਾਂਗਾ।
ਹਾਂ ਚਲੋ ਭਾਈ। ਲਓ ਜੀ, ਅਗਲੇ ਦਿਨ ਦੇ ਵਿੱਚ ਤੁਹਾਡਾ ਸਵਾਗਤ ਆ। ਦਿੱਲੀ ਤੋਂ ਚੱਲ ਪਏ ਆ ਸ਼ਾਮ ਨੂੰ 4:30 ਵਜੇ, ਤੇ ਇੱਥੋਂ ਆਪਣੇ ਘਰ ਦਾ ਸਫ਼ਰ ਹੈਗਾ ਘੱਟੋ ਘੱਟ ਜੀ 250 ਕਿਲੋਮੀਟਰ ਦੇ ਨੇੜੇ ਤੇੜੇ। ਮੈਂ ਜਦੋਂ ਘਰੇ ਜਾਂਦਾ ਹੁੰਦਾ ਨਾ, ਜਾਂ ਤਾਂ ਅਰਲੀ ਮਾਰਨਿੰਗ ਜਾਂਦਾ ਹੁੰਦਾ ਜਾਂ ਲੇਟ ਨਾਈਟ ਜਾਂਦਾ ਹੁੰਦਾ, ਦੁਪਹਿਰੇ ਜੇ ਨਹੀਂ ਮੈਂ ਘਰੇ ਵੜਦਾ। ਬਾਕੀ ਜਿਹੜਾ ਆਪਾਂ ਨੂੰ ਸਮਾਨ ਦੀ ਲੋੜ ਸੀ ਮੇਨ ਦਿੱਲੀ ਜਿਹੜੇ ਮਕਸਦ ਕਰਕੇ ਆਪਾਂ ਆਏ ਸੀ, ਉਹ ਸਮਾਨ ਆਪਾਂ ਲੈ ਲਿਆ ਸਾਰਾ। ਦਿੱਲੀ ਚੋਂ 2, 3, 4 ਵਜੇ ਤੱਕ ਦੁਪਹਿਰੇ ਲੰਘ ਜੇ, ਉਦੋਂ ਬਾਅਦ ਫਿਰ ਟ੍ਰੈਫਿਕ ਹੋਣਾ ਸ਼ੁਰੂ ਹੋ ਜਾਂਦਾ, ਕਿਉਂਕਿ 2-3 ਵਜੇ ਤੋਂ ਬਾਅਦ ਨਾ ਫਿਰ ਆਫਿਸਾਂ ਦੀਆਂ ਛੁੱਟੀਆਂ ਹੋਣ ਲੱਗ ਜਾਂਦੀਆਂ ਨੇ। ਜਦੋਂ ਆਫਿਸ ਬੰਦ ਹੁੰਦੇ ਨੇ ਫਿਰ ਸਾਰਾ ਸਟਾਫ ਸੜਕਾਂ 'ਤੇ ਆ ਜਾਂਦਾ ਹੌਲੀ ਹੌਲੀ, ਤੇ 5 ਜਾਂ 6 ਵਜੇ ਨੂੰ ਸ਼ਾਮ ਨੂੰ ਤਾਂ ਪੂਰਾ ਰਸ਼ ਹੁੰਦਾ। ਸ਼ਹਿਰ ਚੋਂ ਨਿਕਲਦੇ ਨਿਕਲਦੇ ਹੀ ਆਪਾਂ ਨੂੰ ਘੱਟੋ ਘੱਟ ਘੰਟਾ ਲੱਗ ਗਿਆ ਬਈ। ਰਾਹ ਅੱਧੀਆਂ ਥਾਵਾਂ 'ਤੇ ਬੰਦ ਕਰ ਰੱਖੇ ਨੇ, ਕਦੇ ਕਿੱਧਰ ਕੰਮ ਚੱਲ ਰਿਹਾ, ਇੱਕ ਦੋ ਵਾਰੀ ਗਲਤ ਪੁਲ ਚੜ੍ਹ ਗਏ। ਦਿੱਲੀ ਚੋਂ ਬਾਹਰ ਨਿਕਲਣਾ ਹੀ ਔਖਾ ਹੋਇਆ ਪਿਆ। ਆਹ ਪੁਲ ਬੜਾ ਘੈਂਟ ਬਣਿਆ ਹੋਇਆ, ਜੇ ਬੰਬੇ ਵਾਲਾ ਸੀ ਲਿੰਕ ਆ ਨਾ ਉਵੇਂ ਬਣਿਆ ਹੋਇਆ ਇਹ ਤਾਂ, ਪਰ ਛੋਟਾ ਜਿਹਾ, ਉਹ ਤਾਂ ਬਹੁਤ ਵੱਡਾ ਇਹ ਤੋਂ।
ਲੋਕ ਇੱਥੇ ਖੜ੍ਹ ਖੜ੍ਹ ਕੇ ਫੋਟੋਆਂ ਖਿਚਾ ਰਹੇ ਨੇ, ਸੈਲਫੀ ਪੁਆਇੰਟ ਬਣਾਇਆ ਪਿਆ। ਸਿੱਧੀ ਇਹ ਸੜਕ ਕਰਨਾਲ ਨੂੰ ਜਾ ਰਹੀ ਆ। ਇੱਕ ਵਾਰੀ ਵੱਡੇ ਹਾਈਵੇ ਤੇ ਚੜ੍ਹ ਜਾਈਏ ਫੇਰ ਹੀ ਸਾਹ ਆਊਗਾ, ਓਨਾ ਚਿਰ ਨਹੀਂ ਮੈਂ ਰੁਕਦਾ, ਕਿਉਂਕਿ ਮੈਪ ਤੇ ਮੈਂ ਦੇਖਿਆ ਬਈ ਘੱਟੋ ਘੱਟ 11 ਵਜੇ ਤੋਂ ਪਹਿਲਾਂ ਨਹੀਂ ਮੈਂ ਪਹੁੰਚ ਸਕਦਾ। ਤੇ ਹੁਣ ਵੱਡੇ ਹਾਈਵੇ ਤੇ ਜਾ ਕੇ ਥੋੜ੍ਹਾ ਜਿਹਾ ਮੋਟਰਸਾਈਕਲ ਤੇਜ਼ ਭਜਾਵਾਂਗੇ, ਫੇਰ ਜਾ ਕੇ ਟਾਈਮ ਘਟੂਗਾ। ਸਾਹਮਣੇ ਲਿਖਿਆ ਹੋਇਆ ਆਜ਼ਾਦਪੁਰ ਤੇ ਕਰਨਾਲ। ਹੁਣ ਬਾਕੀ ਪੰਜਾਬ ਤੇ ਹਰਿਆਣੇ ਵਾਲਾ ਜਿਹੜਾ ਜਿਹੜਾ ਬਾਰਡਰ ਬੰਦ ਆ, ਫਿਰ ਉਹਨਾਂ ਦੀ ਪੁੱਛ ਪੜਤਾਲ ਕਰਨੀ ਪੈਣੀ ਆ। ਕੰਮ ਥੋੜ੍ਹਾ ਜਿਹਾ ਲੰਬਾ ਅੱਜ ਪੰਜਾਬ ਪਹੁੰਚਣ ਦਾ। ਜਿਹੜੇ ਦਿੱਲੀ 'ਚ ਰਹਿੰਦੇ ਨੇ ਉਹਨਾਂ ਨੂੰ ਤਾਂ ਬਹੁਤ ਚੰਗੇ ਤਰੀਕੇ ਨਾਲ ਪਤਾ ਹੋਣਾ ਵੀ ਸਾਹਮਣੇ ਜਿਹੜੇ ਪਹਾੜ ਨੇ ਉਹ ਕਿਹੜੀ ਚੀਜ਼ ਦੇ ਬਣੇ ਹੋਏ ਨੇ। ਜਦੋਂ ਤੁਸੀਂ ਇਹ ਪਹਾੜਾਂ ਦੇ ਕੋਲ ਦੀ ਲੰਘਦੇ ਹੋ ਨਾ, ਬਹੁਤ ਗੰਦਾ ਮੁਸ਼ਕ ਮਾਰਦਾ। ਇਹ ਸਾਰਾ ਪਹਾੜ ਆ ਜੀ ਕੂੜੇ ਦਾ, ਲਾ ਲਓ ਹਿਸਾਬ 100 ਫੁੱਟ ਦੇ ਨੇੜੇ ਤੇੜੇ ਉੱਚਾ ਇਹ, ਤੇ ਫੈਲਿਆ ਹੀ ਬਹੁਤ ਦੂਰ ਤੱਕ ਹੋਇਆ। ਕੂੜਾ ਡੰਪ ਕਰਦੇ ਨੇ ਇੱਥੇ, ਕੂੜੇ ਵਾਲਾ ਪਹਾੜ ਆ। ਅੰਬਾਲਾ 195 ਕਿਲੋਮੀਟਰ ਰਹਿ ਗਿਆ। ਇਸ ਟਾਈਮ ਆਪਾਂ ਰੋਂਗ ਸਾਈਡ ਜਾ ਰਹੇ ਹਾਂ। ਇਹਦਾ ਕਾਰਨ ਇਹ ਹੈ ਵੀ ਪਹਿਲਾਂ ਜਦੋਂ ਕਿਸਾਨੀ ਅੰਦੋਲਨ ਹੁਣ ਸ਼ੁਰੂ ਹੋਇਆ ਨਾ ਦੁਬਾਰੇ, ਤਾਂ ਇਹ ਰੋਡ ਜਿੱਥੇ ਜਾ ਕੇ ਐਂਡ ਹੁੰਦਾ ਇੱਕ ਵੱਡਾ ਪੁਲ ਆਉਂਦਾ, ਤੇ ਉੱਥੇ ਬੈਰੀਕੇਡਿੰਗ ਕੀਤੀ ਹੋਈ ਸੀ। ਉਹ ਬੈਰੀਕੇਡਿੰਗ ਸਾਰੀ ਹੁਣ ਪੱਟਤੀ ਇਹਨਾਂ ਨੇ। ਜਿਹੜੀਆਂ ਕਿੱਲਾਂ ਛੂਰੀਆਂ ਲਾਈਆਂ ਹੋਈਆਂ ਸੀ, ਵੱਡੀਆਂ ਵੱਡੇ ਕੈਂਟਰ ਖੜ੍ਹੇ ਸੀ, ਉਹ ਸਾਰਾ ਹੁਣ ਉੱਥੋਂ ਚੱਕੀ ਜਾਂਦੇ ਨੇ ਸਮਾਨ, ਤੇ ਤਾਂ ਕਰਕੇ ਫਿਰ ਪਰਲਾ ਰਾਹ ਉਹਨਾਂ ਨੇ ਬੰਦ ਕਰ ਰੱਖਿਆ, ਇੱਕ ਪਾਸੇ ਵਾਲਾ ਖੋਲ੍ਹਤਾ। ਮੈਂ ਵੀ ਰਿਸਕ ਤੇ ਹੀ ਆਇਆ, ਮੈਨੂੰ ਵੀ ਲੱਗਦਾ ਸੀ ਵੀ ਇਹ ਬਾਰਡਰ ਬੰਦ ਹੋਊਗਾ, ਪਰ ਹੁਣ ਖੁੱਲ੍ਹ ਗਿਆ ਇਹ ਵਾਲਾ। ਅੱਗੇ ਜਾ ਕੇ ਸ਼ਾਇਦ ਕੋਈ ਲੈਫਟ ਟਰਨ ਆਵੇ ਤਾਂ ਆਪਾਂ ਆਪਦੇ ਪਾਸੇ ਹੋ ਜਾਈਏ। ਸ਼ਾਮ ਦਾ 8 ਵਜੇ ਦਾ ਟਾਈਮ ਹੋ ਗਿਆ। ਜੀਂਦ ਉੱਪਰ ਲਿਖਿਆ ਹੋਇਆ 44 ਕਿਲੋਮੀਟਰ, ਤੇ ਵੈਸੇ ਮੈਪ ਤੇ ਮੈਂ ਦੇਖਾਂ ਤਾਂ ਮੈਨੂੰ ਦਿਖਾ ਰਿਹਾ ਵੀ ਤੁਸੀਂ 11 ਵਜੇ ਤੋਂ ਪਹਿਲਾਂ ਨਹੀਂ ਪਹੁੰਚਦੇ ਘਰੇ। ਹੋਰ ਯਾਰ, ਇਹ ਤਾਂ ਅੱਜ ਤਾਂ ਗਲਤੀ ਨਾਲ ਹੀ ਲੇਟ ਹੋ ਗਏ। ਇੱਕ ਤਾਂ ਮੈਂ ਦਿੱਲੀ ਤੋਂ ਥੋੜ੍ਹਾ ਜਿਹਾ ਲੇਟ ਚੱਲਿਆ, ਮੈਂ ਗਲਤ ਅੰਦਾਜ਼ਾ ਲਾ ਗਿਆ ਵੀ 5 ਘੰਟਿਆਂ 'ਚ ਪਹੁੰਚ ਜੂੰਗਾ, ਤੇ ਉਦੋਂ ਬਾਅਦ ਕੰਸਟਰਕਸ਼ਨਾਂ ਕਰਕੇ ਜਾਂ ਹੋਰ ਥੋੜ੍ਹੀਆਂ ਬਹੁਤ ਗੱਲਾਂ ਕਰਕੇ ਰਾਹ ਸਾਰੇ ਬੰਦ ਸੀ, ਟਰੈਫਿਕ ਬਹੁਤ ਜ਼ਿਆਦਾ, ਪਤਾ ਨਹੀਂ ਕਿਉਂ ਸਾਰਿਆਂ ਥਾਵਾਂ 'ਤੇ। ਲੇਟ ਹੋ ਗਿਆ ਅੱਜ ਯਾਰ। ਚੱਲ ਕੋਈ ਨਾ, ਹੁਣ ਜੇ ਕਿਤੇ ਪ੍ਰਸ਼ਾਦਾ ਛਕਣਾ ਸੀ ਰਾਹ ਦੇ ਵਿੱਚ, ਪ੍ਰਸ਼ਾਦਾ ਨਹੀਂ ਛਕਾਂਗੇ, ਭੁੱਖੇ ਤਿਹਾਏ ਘਰੇ ਜਾਵਾਂਗੇ, ਕਿਉਂਕਿ ਜੇ ਪ੍ਰਸ਼ਾਦਾ ਛਕੂੰਗਾ ਫਿਰ ਹੋਰ ਲੇਟ ਹੋ ਜਾਊਂਗਾ, 12 ਬੂਰਾਂ ਵੱਜ ਜਾਣਗੇ। ਤੇ ਮਾੜਾ ਜਿਹਾ ਫਿਰ ਜਦੋਂ ਪਿੰਡਾਂ ਪੁੰਡਾਂ ਵਿੱਚ ਦੀ ਜਾਣਾ ਪੈਂਦਾ ਨਾ, ਜਾਂ ਸੁੰਨਿਆਂ ਰਾਹਾਂ ਵਿੱਚ ਦੀ, ਫਿਰ ਲੁੱਟ ਖੋਹ ਵਾਲਾ ਇੱਧਰ ਕੰਮ ਹੈਗਾ ਹੈ ਨਾ ਆਪਣੇ ਪੰਜਾਬ ਵਾਲੇ ਪਾਸੇ, ਜੇ ਮਰਜ਼ੀ ਹੈ, ਕਿਉਂਕਿ ਨਸ਼ਾ ਨੁਸ਼ਾ ਕਰਨ ਵਾਲੇ ਬੈਠੇ ਹੁੰਦੇ ਰਾਤ ਨੂੰ ਸੜਕਾਂ 'ਤੇ ਲੁੱਟਾਂ ਖੋਹਾਂ ਕਰਨ ਵਾਸਤੇ। ਫਿਰ 150 ਰੁਪਈਆ ਉਹਨਾਂ ਨੂੰ ਜੋ ਮਿਲ ਗਿਆ, ਉਹਨਾਂ ਦਾ ਨਸ਼ਾ ਹੀ ਕਰਨਾ। ਫਿਰ ਉਹ ਚੀਜ਼ਾਂ ਕਰਕੇ ਥੋੜ੍ਹੀ ਜਿਹੀ ਦਿੱਕਤ ਹੋ ਜਾਂਦੀ ਹੈ। ਕੇਸ ਹੋਏ ਵੀ ਨੇ ਇਹੋ ਜਿਹੇ, ਅਤੇ ਸਾਡੇ ਯਾਰਾਂ ਦੋਸਤਾਂ ਦੇ ਨਾਲ ਵੀ ਹੁੰਦੇ ਨੇ, ਡਿਊਟੀਆਂ ਤੋਂ ਆਉਂਦੇ ਨੇ ਜਦੋਂ ਰਾਤ ਨੂੰ, ਤਾਂ ਉਹਨਾਂ ਨੇ ਮੈਨੂੰ ਦੱਸਦੇ ਰਹਿੰਦੇ ਨੇ ਜਦੋਂ ਮੈਂ ਘਰੇ ਮੁੜਦਾ 1.5 ਮਹੀਨੇ ਬਾਅਦ, 2 ਮਹੀਨਿਆਂ ਬਾਅਦ, ਵੀ ਇੱਥੇ ਆਹ ਕੁਛ ਚੱਲ ਰਿਹਾ ਹੈ ਨਾ। ਤਾਂ ਉਹ ਚੀਜ਼ ਦਾ ਵੀ ਹੁਣ ਚਲੋ ਦੇਖਦੇ ਹਾਂ, ਵੱਡਾ ਵੱਡਾ ਹਾਈਵੇ ਜਾਣ ਦੀ ਕ੍ਰੋਸ ਕੋਸ਼ਿਸ਼ ਕਰਾਂਗੇ। ਹੁਣ ਬਸ ਹਰਿਆਣੇ ਅਤੇ ਪੰਜਾਬ ਦੇ ਬਾਰਡਰ 'ਤੇ ਨਾ ਕੋਈ ਉਹ ਚੀਜ਼ ਹੋਵੇ ਵੀ ਬਾਰਡਰ ਬੰਦ ਹੋਵੇ, ਫਿਰ ਔਖਾ ਹੋ ਜਾਊਗਾ।
ਤੇ ਹੁਣੇ ਹੁਣੇ ਸਾਨੂੰ ਕੈਲਗਰੀ ਤੋਂ ਫੋਨ ਆਇਆ ਸੀ, ਇੱਕ ਨਿੱਕੀ ਬੱਚੀ ਧਾਲੀਵਾਲ ਰਜਿੰਦਰ ਦੇ ਨਾਮ ਤੇ ਉਹਨਾਂ ਦੀ ਆਈਡੀ ਸੀ, ਕੈਲਗਰੀ ਤੋਂ ਫੋਨ ਸੀ ਉਹਨਾਂ ਦਾ। ਤੇ ਨਿੱਕੀ ਬੱਚੀ ਨੇ ਸਾਡੇ ਨਾਲ ਗੱਲ ਕੀਤੀ, ਕਹਿੰਦੇ ਸਾਨੂੰ ਬਹੁਤ ਦੇਖਦੀ ਆ ਉਹ ਰੀਝ ਨਾਲ, ਜਦੋਂ ਸਕੂਲ ਤੋਂ ਆਉਂਦੀ ਆ ਤਾਂ ਆਉਣ ਤੋਂ ਬਾਅਦ ਉਹ ਪਹਿਲਾਂ ਕਹਿ ਦੂਗੀ, ਸਕੂਲ ਆਉਣ ਤੋਂ ਪਹਿਲਾਂ ਕਹਿ ਦੂਗੀ ਵੀ ਮੇਰੇ ਨਾਲ ਹੀ ਹਰਸਿਮਰਨ ਦਾ ਵਲੌਗ ਲਾਉਣਾ, ਉਦੋਂ ਪਹਿਲਾਂ ਕਿਸੇ ਦਾ, ਉਦੋਂ ਪਹਿਲਾਂ ਵਲੌਗ ਸਟਾਰਟ ਨਹੀਂ ਕਰਨਾ ਤੁਸੀਂ, ਵੀ ਮੇਰੇ ਨਾਲ ਬਹਿ ਕੇ ਹੀ ਦੇਖਣਾ। ਤੇ ਮੈਨੂੰ ਫੋਨ ਤੇ ਕਹਿੰਦੀ ਤੁਸੀਂ ਸਟੱਕ ਨਾ ਹੋਇਆ ਕਰੋ ਰਾਹ ਦੇ ਵਿੱਚ। ਮੈਂ ਕਿਹਾ ਠੀਕ ਹੈ ਜੀ। ਪਹੁੰਚਦੇ ਹੁਣ ਹੌਲੀ ਹੌਲੀ। ਹਾਂਸੀ ਇੱਥੋਂ ਹੈਗਾ 80 ਕਿਲੋਮੀਟਰ ਦੇ ਨੇੜੇ ਤੇੜੇ। ਰੁਕ ਤਾਂ ਮੈਂ ਰਾਹ 'ਚ ਵੀ ਸਕਦਾ, ਪਰ ਮੇਰੀ ਹੁਣ ਕਮਿਟਮੈਂਟ ਹੋਈ ਹੋਈ ਆ ਵੀ ਮੈਂ ਘਰੇ ਆ ਰਿਹਾ। ਪਰੇ ਕਰ ਲਾ ਭਰਾਵਾ। 2 ਮਹੀਨਿਆਂ ਬਾਅਦ ਬੋਰਡ ਦੇਖਣ ਨੂੰ ਮਿਲਿਆ ਸੰਗਰੂਰ ਦਾ। ਸੰਗਰੂਰ ਲਿਖਿਆ ਹੋਇਆ ਜੀ 113 ਕਿਲੋਮੀਟਰ ਤੇ 8:36 ਹੋ ਗਏ। ਤੇਲ ਭਰਾ ਲਈਏ, ਤੇਲ 95 ਰੁਪਏ ਲੀਟਰ, 500 ਦਾ ਪਾ ਦਿਓ ਜੀ। ਉਧਰ ਆਪਣਾ ਇਹ ਰਾਹ ਖੁੱਲ੍ਹਾ ਹਰਿਆਣੇ ਪੰਜਾਬ ਵਾਲਾ ਬਾਰਡਰ, ਹਰਿਆਣਾ ਪੰਜਾਬ ਬਾਰਡਰ ਖੁੱਲ੍ਹਾ ਹੈ? ਅੱਛਾ ਲੋ ਜੀ, 9 ਵਜੇ ਦਾ ਟਾਈਮ ਹੋ ਗਿਆ। 500 ਰੁਪਈਆਂ ਦਾ 5 ਲੀਟਰ ਵਾਂਗੂ ਤੇਲ ਪਵਾ ਲਿਆ ਆਪਾਂ, 95 ਰੁਪਏ ਲੀਟਰ ਤੇਲ ਸੀ। ਸੰਗਰੂਰ ਵਿੱਚ ਦੇਖੀਏ ਤਾਂ ਵੈਸੇ 83 ਕਿਲੋਮੀਟਰ ਰਹਿ ਗਿਆ, 83 ਕਿਲੋਮੀਟਰਸ, ਬਟ ਆਪਾਂ ਜਾਣਾ ਜੀ ਸੁਨਾਮ। ਸੁਨਾਮ ਆਪਾਂ ਨੂੰ ਥੋੜ੍ਹਾ ਜਿਹਾ ਸਾਈਡ 'ਤੇ ਹਟ ਕੇ ਜਾਣਾ ਪੈਣਾ, ਉਹ 85 86 ਹੋ ਜਾਊਗਾ। ਰੋਡ ਇਹ ਸਿੱਧੀ ਸੰਗਰੂਰ ਨੂੰ ਚੱਲੀ ਆ। ਬਾਈ ਤੋਂ ਕਨਫਰਮ ਕਰ ਲਿਆ ਤੇ ਬਾਈ ਕਹਿੰਦਾ ਵੀ ਬਾਰਡਰ ਖੁੱਲ੍ਹਾ ਆ। ਜੇ ਬਾਰਡਰ ਖੁੱਲ੍ਹਾ ਤਾਂ ਫਿਰ ਆਪਾਂ ਮੇਨ ਮੇਨ ਰੋਡ ਹੀ ਜਾਣਾ, ਫਿਰ ਆਪਾਂ ਨੂੰ ਡਰ ਵਾਲੀ ਕੋਈ ਗੱਲ ਨਹੀਂ। ਗਲੀਆਂ ਗੁਲੀਆਂ ਦੇ ਵਿੱਚ ਔਖਾ ਹੋ ਜਾਂਦਾ ਥੋੜ੍ਹਾ ਜਿਹਾ, ਕਿਉਂਕਿ ਖਬਰਾਂ ਹੋਰ ਲੱਲੇ ਭੱਬੇ ਆਉਂਦੀਆਂ ਰਹਿੰਦੀਆਂ ਲੁੱਟਾਂ ਖੋਹਾਂ ਵਾਲੀਆਂ। ਨਸ਼ੇੜੀਆਂ ਦਾ ਜ਼ਿਆਦਾ ਕੰਮ ਖਰਾਬ ਕੀਤਾ ਹੋਇਆ, ਜਿਹੜਾ ਚਿੱਟਾ ਚੁੱਟਾ ਜਾਂ ਸਮੈਕ ਸਮੂਕ ਜੀ ਪੀਂਦੇ ਨੇ। ਇੰਨੀ ਦੂਰ ਦੂਰ ਤੱਕ ਮੈਂ ਜਾ ਆਇਆ ਹਨਾ, ਅਰੁਣਾਚਲ ਪ੍ਰਦੇਸ਼ ਦੇ ਜੰਗਲਾਂ 'ਚ ਮੈਂ ਰਾਤ ਨੂੰ 11 11 ਵਜੇ ਫਿਰਦਾ ਸੀ, ਉੱਥੇ ਨਹੀਂ ਮੈਂ ਡਰਿਆ, ਮੈਂ ਆਪਦੇ ਘਰ 'ਚ ਆ ਕੇ ਡਰੀ ਜਾਂਦਾ ਯਾਰ, ਐਡੇ ਮਾੜੇ ਹਾਲਾਤ ਹੋਏ ਪਏ ਨੇ। ਹੁਣ ਇਹ ਮੈਂ ਕਿਸੇ ਦੇ ਹੋਰ ਦੇ ਏਰੀਏ ਦੀ ਗੱਲ ਨਹੀਂ ਕਰ ਰਿਹਾ, ਕਈ ਵਾਰ ਕੋਈ ਗੁੱਸਾ ਕਰਦੇ ਵੀ ਸਾਡਾ ਏਰੀਏ ਨੂੰ ਐ ਨਹੀਂ ਬਾਹ ਜੀ, ਮੈਂ ਆਪਦੇ ਏਰੀਏ ਦੀ ਗੱਲ ਕਰਦਾ, ਸੁਨਾਮ ਸ਼ਹਿਰ ਦੇ ਨੇੜੇ ਤੇੜੇ ਏਰੀਏ ਦੀ ਗੱਲ ਕਰਦਾ ਮੈਂ, ਠੀਕ ਹੈ ਜੀ। ਤੇ ਸੰਗਰੂਰ ਵੀ ਵਿੱਚ ਹੀ ਆ ਗਿਆ ਉਹਦੇ। ਤਾਂ ਉਹ ਚੀਜ਼ਾਂ ਕਰਕੇ ਸਾਡੇ ਯਾਰ ਦੋਸਤ ਆਪ ਨੇ ਜਿਹੜੇ ਨਸ਼ਾ ਛਡਾਊ ਕੇਂਦਰਾਂ ਦੇ ਵਿੱਚ ਲੱਗੇ ਹੋਏ ਨੇ, ਉਹ ਵੀ ਸਾਨੂੰ ਅਪਡੇਟ ਦਿੰਦੇ ਰਹਿੰਦੇ ਨੇ, ਭਾਈ ਅੱਜ ਇੱਥੋਂ ਇੰਨੇ ਕੇਸ ਆ ਗਏ, ਅੱਜ ਇੱਥੋਂ ਇੰਨੇ ਕੇਸ ਆ ਗਏ, ਹਨਾ। ਤੇ ਚਲੋ ਮਾਲਕ ਸੁੱਖ ਰੱਖੇ। ਨਸ਼ਿਆਂ ਨੇ ਪੱਟ ਤੇ ਪੰਜਾਬੀ ਗੱਭਰੂ ਕੀ ਜਾਂਦਾ।
ਲਓ ਜੀ, ਰਾਤ ਦਾ 10 ਕੁ ਵਜੇ ਦਾ ਟਾਈਮ ਹੋ ਗਿਆ। ਇੱਧਰ ਚੱਲ ਰਹੀ ਹੈ ਨਹਿਰ, ਉੱਪਰ ਲੱਗੇ ਨੇ ਸਫੈਦੇ, ਇੱਧਰ ਨੇ ਖੇਤ, ਤੇ ਆ ਕੱਚੇ ਰਾਹ ਮੈਂ ਜਾ ਰਿਹਾ, ਰੋਡ ਬੰਦ ਸੀ। ਜਿਹੜੀ ਮੈਂ ਗੱਲ ਕਰਦਾ ਸੀ, ਮੈਂ ਕਿਹਾ ਨਸ਼ੇੜੀ ਨਸ਼ੂੜੀ ਨਾ ਮਿਲ ਜਾਣ ਕਿਤੇ, ਇੱਧਰ ਨਾ ਮਿਲ ਜੇ ਕੋਈ, ਇੱਥੇ ਬੈਠਾ ਹੋਵੇ ਕਿਤੇ ਖੱਬਲਾਂ 'ਚ। ਮੈਂ ਵੀ ਯਾਰ ਰੱਖਿਆ ਕਰਾਂ ਹਨਾ ਕੁਛ ਕੋਲ, ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ। ਮੈਂ ਆਪਦੇ ਕੋਲ ਰੱਖਦਾ ਨਹੀਂ ਹੈਗਾ ਕੁਛ ਵੀ, ਕੋਈ ਸ਼ਸਤਰ, ਕੋਈ ਹਥਿਆਰ ਮਾੜਾ ਮੋਟਾ ਰੱਖਣਾ ਜ਼ਰੂਰੀ ਹੈ ਹਨਾ, ਕਿਉਂਕਿ ਕਈ ਵਾਰ ਜੋ ਬਾਹਰਲੀਆਂ ਸਟੇਟਾਂ 'ਚ ਘੁੰਮਦੇ ਆ ਨਾ, ਫਿਰ ਉੱਥੇ ਕਦੇ ਚੈਕਿੰਗ ਹੋ ਗਈ ਤਾਂ ਫਿਰ ਪੁਲਿਸ ਇਤਰਾਜ਼ ਕਰਦੀ ਆ। ਤੇ ਜਾਂ ਕੋਈ ਐਸਾ ਚਾਕੂ ਹੋਵੇ ਜਿਹੜਾ ਕਿ ਇੱਕ ਆਥੋਰਾਈਜ਼ ਦੁਕਾਨ ਤੋਂ ਮਿਲੇ, ਜਿਵੇਂ ਡੀਕੈਥਲੋਨ 'ਚੋਂ ਆਪਾਂ ਚਾਕੂ ਲੈ ਲਈਏ, ਉਹਦੇ ਆਪਣੇ ਕੋਲ ਬਿੱਲ ਹੋਣ, ਉਹ ਚੀਜ਼ ਹੋ ਸਕਦੀ ਆ। ਚਲੋ ਅਗਲੇ ਟੂਰ 'ਤੇ ਦੇਖਾਂਗੇ। ਅਗਲਾ ਟੂਰ ਤਾਂ ਐਂ ਕਹਤਾ ਜਿਵੇਂ ਮੈਂ ਪੂਰਾ ਸ਼ਿਓਰ ਆ ਵੀ ਅੱਜ ਲੰਘ ਜੂਗਾ ਇੱਥੋਂ ਇਹੋ ਜਿਹੇ ਰਾਹ ਤੋਂ। ਨਹਿਰੋਂ ਨਹਿਰ ਜਾ ਕੇ 2-3 ਕਿਲੋਮੀਟਰ ਹੁਣ ਨੈਸ਼ਨਲ ਹਾਈਵੇ, ਵੱਡੇ ਹਾਈਵੇ ਤੇ ਆ ਗਏ ਆਪਾਂ। ਥੋੜ੍ਹਾ ਜਿਹਾ ਹੋਰ ਜਾਣਾ ਆਪਾਂ 10 ਕਿਲੋਮੀਟਰ, ਫਿਰ ਖੱਬੇ ਨੂੰ ਮੁੜ ਜਾਂਗੇ। ਤੇ ਇਹ ਹੈਗਾ ਜੀ ਜਾਖਲ ਨੂੰ ਮੁੜ ਜਾਂਦੀ ਇੱਥੋਂ ਸੜਕ, ਠੀਕ ਆ। ਅੱਗੇ ਜਾ ਕੇ ਪਾਤੜਾਂ, ਪਾਤੜਾਂ ਤੋਂ ਬਾਅਦ ਦਿੜਬਾ, ਦਿੜਬਾ ਤੋਂ ਬਾਅਦ ਮਹਿਲਾਂ ਚੌਂਕ, ਮਹਿਲਾਂ ਚੌਂਕ ਤੋਂ ਬਾਅਦ ਸੁਨਾਮ। ਮਤਲਬ ਹੁਣ ਮੈਂ ਅੱਧੇ ਪੌਣੇ ਘੰਟੇ ਤੱਕ ਘਰੇ ਪਹੁੰਚ ਜਾਣਾ। ਰਾਹ ਦੇ ਵਿੱਚ ਮੈਂ ਪ੍ਰਸ਼ਾਦਾ ਪਾਣੀ ਪੈਕ ਕਰਾਉਣਾ, ਕਿਉਂਕਿ ਮੈਨੂੰ ਸ਼ੁਰੂ ਤੋਂ ਹੀ ਆਦਤ ਆ ਵੀ ਮੈਂ ਘਰੇ ਤਕਲੀਫ ਨਹੀਂ ਦਿੰਦਾ ਵੀ ਮੈਂ ਆ ਰਿਹਾ, ਮੇਰੀ ਰੋਟੀ ਬਣਾ ਦਿਓ। ਜੇ ਹਨੇਰੇ ਸਵੇਰੇ ਦਿਨ ਖੜੇ ਪਹੁੰਚ ਜਾਈਏ ਤਾਂ ਕੀ ਕਹਿਣਾ। ਸਵੇਰੇ ਵੀ ਜਦੋਂ ਮੈਂ ਅਰਲੀ ਮਾਰਨਿੰਗ ਜਾਂਦਾ ਤਾਂ ਮੈਂ ਉਦੋਂ ਵੀ ਨਹੀਂ ਕਹਿੰਦਾ ਹੁੰਦਾ, ਦਿਨੇ ਮੈਂ ਕਹਿ ਦਿੰਦਾ ਹੁੰਦਾ। ਲੁਧਿਆਣਾ 110, ਬਠਿੰਡਾ 128 ਤੇ ਸੰਗਰੂਰ 33। 10:30 ਵਜੇ ਦਾ ਟਾਈਮ ਹੋ ਗਿਆ ਜੀ। ਮਹਿਲਾ ਚੌਂਕ ਆਪਾਂ ਪਹੁੰਚ ਗਏ ਆ ਤੇ ਇੱਥੋਂ ਖੱਬੇ ਪਾਸੇ ਨੂੰ, ਇੱਧਰਲੇ ਪਾਸੇ ਨੂੰ ਆ ਘੋੜੇ ਮੁੜ ਰਹੇ ਨੇ, ਟਰੱਕ ਮੁੜ ਰਹੇ ਨੇ ਸੁਨਾਮ ਸ਼ਹਿਰ ਨੂੰ ਜੀ। ਗੁਰਦੁਆਰਾ ਜਨਮ ਸਥਾਨ ਚੀਮਾ ਸਾਹਿਬ, ਸੰਤ ਬਾਬਾ ਅਤਰ ਸਿੰਘ ਜੀ, ਅਕਾਲ ਯੂਨੀਵਰਸਿਟੀ ਇਸੇ ਰੋਡ ਤੇ ਹੀ ਆ ਤੇ ਰਾਹ 'ਚ ਹੀ ਆਪਣਾ ਪਿੰਡ ਆ ਜੀ ਸੁਨਾਮ ਊਧਮ ਸਿੰਘ ਵਾਲਾ।
ਲੋ ਜੀ, ਪੂਰੇ 60 ਦਿਨਾਂ ਦੇ ਬਾਅਦ ਅੱਜ ਆਪਾਂ ਆਪਦੇ ਘਰੇ ਬੈਠੇ ਆ ਤੇ ਸੁੱਖ ਸਾਂਦ ਨਾਲ ਆਪਣਾ ਸਾਰਾ ਸਫ਼ਰ ਨਿਬੜ ਗਿਆ। ਬਹੁਤ ਲੰਬਾ ਸਫ਼ਰ ਸੀ ਇਹ। ਮੈਨੂੰ ਘਰੇ ਇੱਕ ਦੋ ਜ਼ਰੂਰੀ ਕੰਮ ਸੀ, ਉਹਨਾਂ ਕਰਕੇ ਕੰਮਾਂ ਕਰਕੇ ਮੈਂ ਮੁੜਿਆ, ਨਹੀਂ ਤਾਂ ਮੇਘਾਲਿਆ ਵੀ ਮੈਂ ਜਾ ਸਕਦਾ ਸੀ ਜਾਂ ਦਾਰਜਲਿੰਗ ਵਗੈਰਾ ਜਿਹੜੀਆਂ ਮੈਂ ਥਾਵਾਂ ਛੱਡ ਕੇ ਆਇਆ, ਸਾਰੀਆਂ ਥਾਵਾਂ 'ਤੇ ਚੰਗੇ ਤਰੀਕੇ ਨਾਲ ਘੁੰਮ ਸਕਦੇ ਸੀ ਆਪਾਂ। ਪਰ ਮੈਨੂੰ ਐ ਸੀ ਵੀ 40-45 ਦਿਨਾਂ ਦਾ ਆਪਾਂ ਟੂਰ ਕੱਢਾਂਗੇ, ਉਸ ਤੋਂ ਬਾਅਦ ਆਪਾਂ ਵਾਪਸ ਆ ਜਾਂਗੇ। ਪਰ ਉਹ ਟੂਰ 'ਤੇ ਮੇਰਾ ਜੀਅ ਵੀ ਲੱਗਿਆ ਰਿਹਾ, ਤੁਸੀਂ ਵੀ ਵਧੀਆ ਪਿਆਰ ਦਿੰਦੇ ਰਹੇ। ਲਗਭਗ ਮੈਨੂੰ 60 ਦਿਨ ਹੋ ਗਏ, ਪਰ ਜਿਹੜਾ ਕੰਮ ਮੇਰਾ ਜ਼ਰੂਰੀ ਸੀ ਉਹਦੇ ਕਰਕੇ ਫਿਰ ਮੈਨੂੰ ਮੁੜਨਾ ਪੈਣਾ ਸੀ, ਤਾਂ ਕਰਕੇ ਮੈਂ ਮੁੜਿਆ। ਉਹ ਕੰਮ ਜਿਹੜਾ ਮੇਰਾ ਜ਼ਰੂਰੀ ਆ, ਉਹਦੇ ਬਾਰੇ ਵੀ ਤੁਹਾਨੂੰ ਆਪਾਂ ਅੱਗੇ ਆਉਣ ਵਾਲੇ ਟਾਈਮ ਦੇ ਵਿੱਚ ਅਪਡੇਟ ਦੇਵਾਂਗੇ। ਬਹੁਤ ਇੰਪੋਰਟੈਂਟ ਕੰਮ ਸੀ ਉਹ ਵੀ।
ਬਾਕੀ ਓਵਰਆਲ ਐਕਸਪੀਰੀਅੰਸ ਦੀ ਗੱਲ ਕਰੀਏ ਤਾਂ ਸਫ਼ਰ ਬਹੁਤ ਸੋਹਣਾ ਰਿਹਾ। ਮਾੜੀਆਂ ਮੋਟੀਆਂ ਦੁੱਖ ਤਕਲੀਫਾਂ ਤਾਂ ਆਉਂਦੀਆਂ ਰਹਿੰਦੀਆਂ ਨੇ ਸਫ਼ਰ ਦੇ ਉੱਤੇ, ਜਦੋਂ ਆਪਾਂ ਘਰੋਂ ਚੱਲਦੇ ਹਾਂ ਬਾਹਰ ਹੈ ਨਾ, ਤਾਂ ਕੁਛ ਵੀ ਹੋ ਸਕਦਾ। ਤਾਂ ਓਵਰਆਲ ਆਪਣਾ ਐਕਸਪੀਰੀਅੰਸ ਵਧੀਆ ਰਿਹਾ। ਮੇਨ ਹੁੰਦਾ ਆਪਣੀ ਸਿਹਤ ਨਾ ਖਰਾਬ ਹੋਵੇ, ਤਾਂ ਇੱਕ ਵੀ ਦਿਨ ਆਪਾਂ ਨੂੰ ਕੋਈ ਬੁਖਾਰ ਨਹੀਂ ਚੜ੍ਹਿਆ, ਕੋਈ ਖੰਘ ਛਿੱਕ ਜ਼ੁਕਾਮ ਕਿਸੇ ਤਰ੍ਹਾਂ ਦੀ ਕੋਈ ਪ੍ਰੋਬਲਮ ਨਹੀਂ ਆਈ। ਅਤੇ ਪੂਰੇ 60 ਦਿਨਾਂ ਦੇ ਵਿੱਚੋਂ ਇੱਕ ਦਿਨ ਆਪਾਂ ਰੈਸਟ ਕੀਤਾ ਅਤੇ ਉਸ ਦਿਨ ਆਪਾਂ ਕੋਈ ਵੀਡੀਓ ਵਗੈਰਾ ਨਹੀਂ ਬਣਾਈ। ਸਾਰਾ ਦਿਨ ਵਧੀਆ ਨੀਂਦ ਕੁੱਟੀ ਆ, ਰੈਸਟ ਕੀਤਾ ਸੀ ਉਹ ਅਰੁਣਾਚਲ ਪ੍ਰਦੇਸ਼ ਦੇ ਵਿੱਚ। ਅਤੇ ਬਾਕੀ ਆਪਾਂ ਜੇ 59 ਦਿਨਾਂ ਦੀ ਗੱਲ ਕਰੀਏ ਤਾਂ 59 ਦਿਨ ਆਪਾਂ ਵਧੀਆ ਤਰੀਕੇ ਨਾਲ ਘੁੰਮੇ ਹਾਂ ਅਤੇ ਘੱਟੋ ਘੱਟ 13-13 14-14 ਘੰਟੇ ਆਪਾਂ ਸੜਕਾਂ ਦੇ ਉੱਤੇ ਰਹੇ ਹਾਂ ਹੈ ਨਾ। ਅਤੇ ਵਧੀਆ ਐਕਸਪੀਰੀਅੰਸ ਸੀ। ਕਾਫੀ ਲੋਕਾਂ ਦੇ ਮੈਸੇਜ ਆਉਂਦੇ ਨੇ ਕਿ ਤੁਹਾਡੇ ਨਾਲ ਘੁੰਮਣਾ ਭਾਈ, ਅਤੇ ਚਲੋ ਕੋਈ ਨਾ ਕੋਈ ਆਪਾਂ ਸਬੱਬ ਬਣਿਆ ਤਾਂ ਇੱਕ ਛੋਟਾ ਮੋਟਾ ਟੂਰ ਆਪਾਂ ਉਹਨਾਂ ਬਾਈਆਂ ਦੇ ਨਾਲ ਵੀ ਕੱਢਾਂਗੇ। ਪਰ ਲੰਬੇ ਟੂਰ ਦੇ ਉੱਤੇ ਮੈਨੂੰ ਥੋੜ੍ਹਾ ਜਿਹਾ ਇਕੱਲੇ ਘੁੰਮਣ ਦੀ ਆਦਤ ਆ ਅਤੇ ਹੁਣ ਉਹ ਆਦਤ ਪੈ ਵੀ ਗਈ ਅਤੇ ਲੰਬੇ ਟੂਰਾਂ ਦੇ ਉੱਤੇ ਆਪਾਂ ਹੁਣ ਇਕੱਲੇ ਹੀ ਘੁੰਮਿਆ ਕਰਾਂਗੇ। ਨਿੱਕਾ ਮੋਟਾ ਟੂਰ ਆਪਾਂ ਕੋਈ ਵੀ ਕਹੂਗਾ ਤਾਂ ਕਦੇ ਨਾ ਕਦੇ ਪੋਸਟ ਵਗੈਰਾ ਪਾ ਕੇ ਆਪਾਂ ਉਹਦੇ ਉੱਤੇ ਵੀ ਘੁੰਮਾਂਗੇ। ਇੰਸਟਾਗ੍ਰਾਮ ਦੇ ਉੱਤੇ ਆਪਾਂ ਲਾਈਵ ਵੀ ਆਵਾਂਗੇ ਇੱਕ ਦੋ ਦਿਨਾਂ ਤੱਕ ਹੈ ਨਾ, ਮਾੜੀਆਂ ਮੋਟੀਆਂ ਗੱਲਾਂ ਬਾਤਾਂ ਕਰ ਲਾਂਗੇ, ਨਾਲੇ ਬੰਦਾ ਸੋਸ਼ਲ ਮੀਡੀਆ ਨਾਲ ਜੁੜਿਆ ਰਹਿੰਦਾ। ਅਤੇ ਬਾਕੀ ਰਹੀ ਗੱਲ ਖਰਚੇ ਦੀ, ਖਰਚਾ ਦੱਸਣਾ ਬਹੁਤ ਜ਼ਰੂਰੀ ਆ ਕਿਉਂਕਿ ਕਾਫੀ ਲੋਕਾਂ ਦੇ ਮੈਨੂੰ ਮੈਸੇਜ ਆਉਂਦੇ ਨੇ ਹੈ ਨਾ, ਨਿੱਕੀਆਂ ਨਿੱਕੀਆਂ ਬਹੁਤ ਗੱਲਾਂ ਹੁੰਦੀਆਂ ਨੇ ਅਤੇ ਜਿੰਨੇ ਕੁ ਮੈਸੇਜ ਹੈਗੇ ਨੇ ਜਾਂ ਜਿੰਨੇ ਕੁ ਮੈਨੂੰ ਕਮੈਂਟ ਆਉਂਦੇ ਨੇ ਕੋਈ ਚੀਜ਼ਾਂ ਪੁੱਛਣ ਵਾਲੇ, ਜੇ ਮੈਂ ਇਕੱਲੀ ਇਕੱਲੀ ਚੀਜ਼ ਦਾ ਜਵਾਬ ਦਊਂਗਾ ਤਾਂ ਬਹੁਤ ਲੰਬੀ ਵੀਡੀਓ ਬਣ ਜੂਗੀ ਹੈ ਨਾ। ਉਹਦੇ ਵਾਸਤੇ ਆਪਾਂ ਅਲੱਗ ਤੋਂ ਟਾਈਮ ਕੱਢਾਂਗੇ ਜਾਂ ਕਦੇ ਆਪਾਂ ਲਾਈਵ ਆਵਾਂਗੇ ਹੈ ਨਾ, ਜੇ ਮੈਂ ਤੁਹਾਨੂੰ ਦੱਸ ਕੇ ਹਟਿਆ। ਅਤੇ ਖਰਚੇ ਦੀ ਗੱਲ ਕਰੀਏ ਤਾਂ 40,000 ਰੁਪਈਆ ਆਪਣਾ ਪੈਟਰੋਲ ਦਾ ਲੱਗ ਗਿਆ ਜੀ, ਕਿਉਂਕਿ ਪਹਾੜਾਂ ਦੇ ਉੱਤੇ ਮੋਟਰਸਾਈਕਲ ਦੀ ਐਵਰੇਜ ਘੱਟ ਹੁੰਦੀ ਆ। ਅਤੇ ਬਾਕੀ ਰਹਿਣ ਸਹਿਣ ਖਾਣ ਪੀਣ ਦਾ ਲਾ ਕੇ ਤਾਂ ਤੁਸੀਂ ਕਹਿ ਸਕਦੇ ਹੋ 70-80 ਹਜ਼ਾਰ ਰੁਪਇਆ ਆਪਣਾ ਇਸ ਟੂਰ ਦਾ ਖਰਚਾ ਆ ਗਿਆ 60 ਦਿਨਾਂ ਦਾ ਹੈ ਨਾ। ਕਿਉਂਕਿ ਊਈਂ ਲੱਗਦਾ ਜਦੋਂ ਆਪਾਂ ਘਰੋਂ ਬਾਹਰ ਨਿਕਲਦੇ ਹਾਂ ਤਾਂ 60 ਦਿਨਾਂ ਮੈਂ ਕਹਿਣਾ 70-80 ਹਜ਼ਾਰ ਰੁਪਈਆ 60 ਦਿਨਾਂ ਦਾ ਵੀ ਠੀਕ ਠਾਕ ਹੀ ਲੱਗਿਆ। ਨਹੀਂ ਤਾਂ ਆਪਾਂ ਹਫ਼ਤੇ ਹਫ਼ਤੇ ਟੂਰ ਦੇ, ਨਹੀਂ ਤਾਂ ਲੋਕ ਹਫ਼ਤੇ 10 ਦਿਨਾਂ ਦੇ ਟੂਰ 'ਤੇ ਨਿਕਲਦੇ ਨੇ ਅਤੇ ਲੱਖ ਲੱਖ ਰੁਪਈਆ ਖਰਚ ਕਰਕੇ ਆ ਜਾਂਦੇ ਨੇ। ਸਾਡਾ ਹੁੰਦਾ ਬਜਟ ਦੇ ਵਿੱਚ ਘੁੰਮਣਾ ਅਤੇ ਦੂਜਾ ਹੁੰਦਾ ਵੀ ਸਾਨੂੰ ਦੇਖ ਕੇ ਹੋਰ ਲੋਕ ਵੀ ਘੁੰਮ ਸਕਣ, ਉਹਨਾਂ ਨੂੰ ਇਹੋ ਜਿਹੀਆਂ ਚੀਜ਼ਾਂ ਦਿਖਾਈਏ। ਹੁਣ ਜੇ ਆਪਾਂ ਜਾਣ ਸਾਰ ਉੱਥੇ ਮਹਿੰਗੇ ਮਹਿੰਗੇ 5-5 10-10 ਹਜ਼ਾਰ ਵਾਲੇ ਹੋਟਲ ਲੈ ਲਾਂਗੇ, ਫਿਰ ਲੋਕ ਘਰੇ ਬੈਠੇ ਦੇਖ ਹੀ ਸਕਦੇ ਨੇ, ਉਹ ਕਦੇ ਸੋਚ ਨਹੀਂ ਸਕਦੇ ਭਾਈ ਉੱਥੇ ਸਸਤਾ ਆਪਾਂ ਜਾ ਕੇ ਘੁੰਮ ਵੀ ਸਕਦੇ ਹਾਂ, ਕਿਉਂਕਿ ਟਾਈਮ ਵੀ ਬਹੁਤ ਜ਼ਰੂਰੀ ਹੁੰਦਾ ਅਤੇ ਪੈਸਾ ਵੀ ਬਹੁਤ ਜ਼ਰੂਰੀ ਹੁੰਦਾ ਹੈ ਨਾ। ਸਾਡੇ ਕੋਲ ਤਾਂ ਟਾਈਮ ਖੁੱਲ੍ਹਾ ਜ਼ਿਆਦਾ, ਫਿਰ ਅਸੀਂ ਤਾਂ ਇਸੇ ਕੰਮ ਦੇ ਵਿੱਚ ਹੀ ਹਾਂ ਹੈ ਨਾ। ਤਾਂ ਅਸੀਂ ਫਿਰ ਵੀ ਆਪਦੀ ਜੇਬ ਦੇ ਹਿਸਾਬ ਨਾਲ, ਬਜਟ ਦੇ ਹਿਸਾਬ ਨਾਲ ਘੁੰਮਦੇ ਹਾਂ ਵੀ ਸਾਨੂੰ ਦੇਖ ਕੇ ਹੋਰ ਵੀ ਲੋਕ ਜਿਹੜੇ ਹੈਗੇ ਨੇ ਉਹ ਘੁੰਮ ਸਕਣ, ਮੁੰਡੇ ਖੁੰਡੇ ਜਿਹੜੇ ਹੈਗੇ ਨੇ, ਜਿਹੜੇ ਬਜ਼ੁਰਗ ਸਾਨੂੰ ਘਰੇ ਬਹਿ ਕੇ ਆਨੰਦ ਲੈ ਰਹੇ ਨੇ ਚੀਜ਼ਾਂ ਦਾ, ਉਹ ਗੱਲ ਅਲੱਗ ਤੋਂ ਆ ਗਈ ਹੈ ਨਾ। ਤਾਂ ਇਹ ਆਪਣਾ ਐਸਟੀਮੇਟ ਟੋਟਲ ਖਰਚਾ ਰਿਹਾ। ਵੈਸੇ ਮੈਂ ਨੋਟ ਕਰਦਾ ਨਹੀਂ ਹੁੰਦਾ, ਪਰ ਮੈਂ ਬੈਂਕ ਬੈਲੈਂਸ ਦੇ ਉੱਤੇ ਨਿਗਾਹ ਰੱਖਦਾ ਹੁੰਦਾ ਵੀ ਅੱਜ ਮੇਰਾ ਬੈਂਕ ਬੈਲੈਂਸ ਕਿੰਨਾ ਅਤੇ ਜਦੋਂ ਮੈਂ ਟੂਰ ਤੋਂ ਮੁੜ ਕੇ ਆਇਆ ਤਾਂ ਉਦੋਂ ਮੇਰਾ ਬੈਂਕ ਬੈਲੈਂਸ ਕਿੰਨਾ, ਮੈਂ ਉਹਦੇ ਹਿਸਾਬ ਨਾਲ ਦੱਸ ਦਿੰਦਾ ਨਾ। ਇਕੱਲੀ ਇਕੱਲੀ ਚੀਜ਼ ਨੋਟ ਕਰਨੀ ਫਿਰ ਬਹੁਤ ਔਖੀ ਹੋ ਜਾਂਦੀ ਹੈ ਹੈ ਨਾ। ਅਤੇ ਬਾਕੀ ਨਵੇਂ ਟੂਰ ਦੀ ਛੇਤੀ ਅਪਡੇਟ ਦੇਵਾਂਗੇ, ਨਵਾਂ ਟੂਰ ਵੀ ਆਪਾਂ ਬਹੁਤ ਛੇਤੀ ਕੱਢਾਂਗੇ। ਜਿਹੜਾ ਆਪਣਾ ਕੰਮ ਆ 10-15 ਦਿਨਾਂ ਦਾ ਕੰਮ ਆ, ਬਸ ਇਹ ਨਿਬੜ ਗਿਆ, ਉਦੋਂ ਬਾਅਦ ਆਪਾਂ ਨਵੇਂ ਟੂਰ 'ਤੇ ਨਿਕਲ ਜਾਂਗੇ। ਹੱਥ 'ਚ ਮੇਰੇ ਲੱਸੀ ਆ। ਮੌਸਮ ਪੰਜਾਬ ਦੇ ਵਿੱਚ ਠੀਕ ਆ। ਉੱਤਰ ਪ੍ਰਦੇਸ਼ ਤੋਂ ਬਿਹਾਰ ਕ੍ਰਾਸ ਕੀਤਾ ਮੈਂ, ਉਦੋਂ ਥੋੜ੍ਹਾ ਜਿਹਾ ਮੈਨੂੰ ਗਰਮੀ ਜ਼ਿਆਦਾ ਲੱਗੀ। ਪੰਜਾਬ ਦੇ ਵਿੱਚ ਹੁਣ ਮਾੜਾ ਮੋਟਾ ਮੀਂਹ ਪੈ ਜਾਂਦਾ ਵੀ ਠੰਡੀਆਂ ਹਵਾਵਾਂ ਚੱਲਣ ਲੱਗ ਜਾਂਦੀਆਂ ਨੇ। ਉਰਾਂ ਪਰਾਂ ਹਿਮਾਚਲ ਵਾਲੇ ਪਾਸੇ ਮੀਂਹ ਪੈ ਗਿਆ ਤਾਂ ਉਹ ਫਿਰ ਠੰਡੀਆਂ ਹਵਾਵਾਂ ਪੰਜਾਬ ਵਾਲੇ ਪਾਸੇ ਨੂੰ ਵੀ ਆਉਣ ਲੱਗ ਜਾਂਦੀਆਂ ਨੇ।
ਹੋਰ ਤਾਂ ਕੋਈ ਜ਼ਰੂਰੀ ਗੱਲ ਨਹੀਂ ਹੈਗੀ। ਬਾਕੀ ਜਿਨ੍ਹਾਂ ਜਿਨ੍ਹਾਂ ਨੇ ਭਾਈ ਸਾਨੂੰ ਆਪਦੇ ਘਰੇ ਰੱਖਿਆ, ਉਹਨਾਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਅਸਾਮ ਦੇ ਵਿੱਚ ਬਹੁਤ ਫੈਮਲੀਆਂ ਸਾਨੂੰ ਮਿਲੀਆਂ, ਉਹਨਾਂ ਦੇ ਅਸੀਂ ਘਰੇ ਵੀ ਰਹੇ, ਨਾਰਥ ਲਖੀਮਪੁਰ ਦੇ ਵਿੱਚ ਵੀ ਰਹੇ ਹੈ ਨਾ, ਅਤੇ ਅਰੁਣਾਚਲ ਪ੍ਰਦੇਸ਼ ਦੇ ਵਿੱਚ ਵੀ ਲੋਕਲ ਲੋਕਾਂ ਦੇ ਘਰੇ ਵੀ ਰਹੇ। ਜੇ ਉਹ ਵੀ ਵੀਡੀਓ ਸਾਡੀ ਸ਼ਾਇਦ ਦੇਖਦੇ ਹੋਣ, ਕਿਉਂਕਿ ਲੈਂਗੁਏਜ ਬੈਰੀਅਰ ਹੁੰਦਾ, ਪਰ ਉਹਨਾਂ ਨੇ ਪਿਆਰ ਦਿੱਤਾ, ਆਪਦੇ ਘਰੇ ਸਾਨੂੰ ਰੱਖਿਆ ਫ੍ਰੀ ਦੇ ਵਿੱਚ ਅਤੇ ਖਵਾਇਆ ਪਿਲਾਇਆ ਵੀ, ਵੀਡੀਓ ਦੇ ਵਿੱਚ ਤੁਹਾਨੂੰ ਦਿਖਾਈ ਸੀ ਆਪਾਂ। ਅਤੇ ਉਸ ਤੋਂ ਬਾਅਦ ਫਿਰ ਕਾਨਪੁਰ ਦੇ ਵਿੱਚ ਆਪਾਂ ਰਹੇ ਹਾਂ ਜੀ, ਉਹਨਾਂ ਕੋਲ ਵੀ ਆਪਾਂ 2 ਦਿਨ ਲਾਏ ਨੇ, ਉਹਨਾਂ ਨੇ ਵੀ ਵਧੀਆ ਮਾਣ ਸਤਿਕਾਰ ਦਿੱਤਾ, ਕੇਕ ਕੂਕ ਕੱਟੇ ਹੈ ਨਾ, ਮੇਰਾ ਫਰੇਮ ਫੋਟੋਆਂ ਦਾ ਬਣਾ ਕੇ ਮੈਨੂੰ ਤਿਆਰ ਕਰਕੇ ਦਿੱਤਾ। ਬਾਕੀ ਇਹੀ ਸੀ ਬਸ ਵੀਡੀਓ ਦੇ ਵਿੱਚ, ਤੇ ਨਵੇਂ ਸਫ਼ਰ ਨਾਲ ਆਪਾਂ ਛੇਤੀ ਮਿਲਾਂਗੇ। ਬਾਕੀ ਹੋਰ ਗੱਲਾਂ ਬਾਤਾਂ ਹੋਈਆਂ ਇੰਸਟਾਗ੍ਰਾਮ ਦੇ ਉੱਤੇ ਆਪਾਂ ਲਾਈਵ ਆਵਾਂਗੇ, ਉਹਦੇ ਵਿੱਚ ਸਾਥੋਂ ਪੁੱਛ ਸਕਦੇ ਹੋ। ਇੰਸਟਾਗ੍ਰਾਮ ਦਾ Sikh Traveller ਦੇ ਉੱਤੇ ਜ਼ਰੂਰ ਫੋਲੋ ਕਰਿਆ ਕਰੋ, ਤੇ ਜਿਹੜੇ ਸਾਨੂੰ ਇੰਸਟਾਗ੍ਰਾਮ ਦੇ ਉੱਤੇ ਫੋਲੋ ਕਰਦੇ ਨੇ ਉਹ ਸਾਡੀਆਂ ਭਾਈ YouTube ਦੇ ਉੱਤੇ ਜਾ ਕੇ ਵੀਡੀਓ ਵੀ ਦੇਖਿਆ ਕਰੋ, ਲਾਈਕ ਤੇ ਕਮੈਂਟ ਜ਼ਰੂਰ ਕਰਿਆ ਕਰੋ, ਕਿਉਂਕਿ ਜਦੋਂ ਤੁਸੀਂ LED ਤੇ ਦੇਖਦੇ ਹੋ ਨਾ, LED ਤੇ ਵੀ ਸਾਈਡ ਤੇ ਜਾ ਕੇ ਕਮੈਂਟ ਕਰਨ ਦੀ ਆਪਸ਼ਨ ਆਉਂਦੀ ਹੈ, ਪਰ LED ਤੇ ਥੋੜ੍ਹਾ ਜਿਹਾ ਝੰਜਟ ਵੱਧ ਜਾਂਦਾ, ਤੁਸੀਂ ਮੋਬਾਈਲ 'ਚ ਆ ਕੇ ਕਮੈਂਟ ਕਰ ਦਿਆ ਕਰੋ, ਕਿਉਂਕਿ ਤੁਹਾਡਾ ਇੱਕ ਕਮੈਂਟ ਜਾਂ ਤੁਹਾਡਾ ਇੱਕ ਲਾਈਕ ਸਾਡੇ ਵਾਸਤੇ ਬਹੁਤ ਵੱਡੀ ਗੱਲ ਹੁੰਦੀ ਆ, ਕਿਉਂਕਿ ਸਾਨੂੰ ਪਤਾ ਸਾਨੂੰ ਉਹ ਚੀਜ਼ ਦਾ ਕੀ ਬੈਨੀਫਿਟ ਹੁੰਦਾ ਹੈ ਨਾ। ਤੁਸੀਂ ਸਾਨੂੰ ਪਸੰਦ ਕਰਦੇ ਹੋ ਤਾਂ ਉਹ ਚੀਜ਼ ਨੂੰ ਲਾਈਕ ਵੀ ਕਰਦੇ ਹੋ। ਜੇ ਆਪਣੇ 10,000 ਵਿਊ ਆਉਂਦੇ ਨੇ ਤਾਂ ਉਹਦੇ ਉੱਤੇ 1000 1200 ਲਾਈਕ ਹੁੰਦਾ, ਬਹੁਤ ਘੱਟ ਹੁੰਦਾ ਲਾਈਕ ਇਹ। ਜੇ 10,000 ਵਿਊ ਦੇ ਉੱਤੇ 10,000 ਹੀ ਲਾਈਕ ਆ ਜੇ ਹੈ ਨਾ, ਤਾਂ ਗੱਲਬਾਤ ਬਣ ਜਾਂਦੀ ਹੈ ਵਧੀਆ। ਤੇ ਬਾਕੀ ਸਾਰਿਆਂ ਨੇ ਬਹੁਤ ਆਪਾਂ ਨੂੰ ਪਿਆਰ ਕੀਤਾ ਹੈ ਨਾ, ਵਧੀਆ ਐਪਰੀਸ਼ੀਏਟ ਕੀਤਾ। ਤੇ ਜਿਵੇਂ ਜਦੋਂ ਤੁਸੀਂ ਐਪਰੀਸ਼ੀਏਟ ਕਰਦੇ ਹੋ, ਵਧੀਆ ਪਿਆਰ ਕਰਦੇ ਹੋ, ਫਿਰ ਸਾਨੂੰ ਵੀ ਹੁੰਦਾ ਵੀ ਛੇਤੀ ਤੋਂ ਛੇਤੀ ਨਵਾਂ ਟੂਰ ਕੱਢੀਏ, ਜਾਂ ਫਿਰ ਜਿਹੜਾ ਸਾਡਾ ਟੂਰ ਚੱਲ ਰਿਹਾ ਉਹਨੂੰ ਹੋਰ ਲੰਬਾ ਲੈ ਕੇ ਜਾਈਏ, ਜਾਂ ਹੋਰ ਨਵੀਆਂ ਚੀਜ਼ਾਂ ਦਿਖਾਉਣ ਦੀ ਕੋਸ਼ਿਸ਼ ਕਰੀਏ। ਮਾੜੀਆਂ ਮੋਟੀਆਂ ਗਲਤੀਆਂ ਜਾਂ ਮਾੜੇ ਮੋਟੇ ਹੈ ਨਾ ਆਪਣੇ ਕੋਲ ਜਿਹੜੀਆਂ ਚੀਜ਼ਾਂ ਹੁੰਦੀਆਂ ਸਿੱਖਣ ਨੂੰ ਹੀ ਮਿਲਦਾ ਹੁੰਦਾ, ਕਿਉਂਕਿ ਇਸ ਟੂਰ 'ਤੇ ਆਪਾਂ ਰਹੇ ਹਾਂ ਤਾਂ ਇਹਦੇ ਉੱਤੋਂ ਜਿਹੜੀਆਂ ਮੇਰੇ ਕੋਲੋਂ ਗਲਤੀਆਂ ਹੋਈਆਂ ਨੇ, ਚਾਹੇ ਕੋਈ ਕਿਸੇ ਵੀ ਚੀਜ਼ ਨੂੰ, ਕੋਈ ਆਵਾਜ਼ ਨੂੰ ਲੈ ਕੇ, ਵੀਡੀਓ ਕੁਆਲਿਟੀ ਨੂੰ ਲੈ ਕੇ, ਕਿਸੇ ਵੀ ਤਰ੍ਹਾਂ ਦੀ ਕੋਈ ਵੀ ਗੱਲ ਆ, ਤਾਂ ਅਗਲੇ ਟੂਰ 'ਤੇ ਫਿਰ ਆਪਾਂ ਸੁਧਾਰਨ ਦੀ ਕੋਸ਼ਿਸ਼ ਕਰਿਆ ਕਰਾਂਗੇ। ਠੀਕ ਆ, ਇਸੇ ਵੀਡੀਓ ਨੂੰ ਇੱਥੇ ਹੀ ਐਂਡ ਕਰਦੇ ਹਾਂ। ਬਾਕੀ ਇੱਕ ਦੋ ਨੈਗੇਟਿਵ ਕਮੈਂਟ ਤਾਂ ਚਲੋ ਆਉਂਦੇ ਹੀ ਰਹਿੰਦੇ ਹੁੰਦੇ ਨੇ, ਨੈਗੇਟਿਵ ਕਮੈਂਟ ਆਉਣੇ ਵੀ ਜ਼ਰੂਰੀ ਹੁੰਦੇ ਨੇ, ਫਿਰ ਬੈਲੈਂਸ ਜਿਹਾ ਬਣਿਆ ਰਹਿੰਦਾ ਹੁੰਦਾ, ਕਿਉਂਕਿ ਜ਼ਿਆਦਾ ਹੀ ਫਿਰ ਜਦੋਂ ਬੰਦੇ ਨੂੰ ਪੋਜ਼ੀਟਿਵ ਕਮੈਂਟ ਆਉਣ ਲੱਗ ਜਾਣ ਫਿਰ ਬੰਦਾ ਕਈ ਵਾਰ ਪੈਰ ਵੀ ਛੱਡ ਜਾਂਦਾ ਹੁੰਦਾ ਹੈ ਨਾ। ਇਸ ਕਰਕੇ ਨੈਗੇਟਿਵ ਕਮੈਂਟ ਵਾਲਿਆਂ ਨੂੰ ਵੀ ਰਿਕੁਐਸਟ ਆ ਵੀ ਜ਼ਰੂਰ ਆਪਦਾ ਕਮੈਂਟ ਕਰਿਆ ਕਰੋ। ਠੀਕ ਆ, ਤੇ ਨਵੀਂ ਵੀਡੀਓ ਦੇ ਨਾਲ ਛੇਤੀ ਮਿਲਦੇ ਹਾਂ ਨਵੇਂ ਸਫ਼ਰਾਂ ਤੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।